ਤੁਸੀਂ ਜੁੜੇ ਹੋ ਜੀ ਮੀਡੀਆ, ਮੈਂ ਗੁਰਪ੍ਰੀਤ ਸਿੰਘ ਚਾਹਲ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ, ਦੁਨੀਆ ਦੇ ਜਿਸ ਕੋਨੇ ਚੋਂ ਵੀ ਤੁਸੀਂ ਇਸ ਲਾਈਵ ਨਾਲ ਜੁੜੇ ਹੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿਤੇ ਇਸ ਟਾਈਮ ਆਥਣ ਵੇਲਾ, ਸ਼ਾਮ ਦਾ ਟਾਈਮ ਹੈ, ਜਿੱਦਾਂ ਆਪਣੇ ਭਾਰਤ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਹੈ, ਤੇ ਕਿਤੇ ਇਸ ਟਾਈਮ ਜਿਹੜਾ ਸਵੇਰ ਦਾ ਟਾਈਮ ਹੋਏਗਾ। ਤੇ ਅੱਜ ਵੀ ਕਰਾਂਗੇ, ਹਰ ਰੋਜ਼ ਖਬਰਾਂ ਦੇ ਉੱਤੇ ਆਪਾਂ ਚਰਚਾ ਕਰਦੇ ਹਾਂ। ਸੋ ਅੱਜ ਕੁਝ ਅਹਿਮ ਖਬਰਾਂ ਦੀ ਅਗਰ ਗੱਲ ਕਰ ਲਈਏ ਤਾਂ ਦੇਸ਼ ਦੇ ਲੇਖੇ ਦੋ ਪੰਜਾਬ ਦੀਆਂ ਹੋਰ ਲੱਗੀਆਂ ਨੇ ਔਰ ਇਸ ਵਾਰੀ ਜਿਹੜੀਆਂ ਇਹ ਜਾਨਾਂ ਲੇਖੇ ਲੱਗੀਆਂ ਨੇ ਪੰਜਾਬ ਦੀਆਂ, ਉਹਦੇ ਵਿੱਚ ਇੱਕ ਸਮਰਾਲਾ ਹਲਕੇ ਦੇ ਨਾਲ ਸੰਬੰਧਿਤ ਹੈ ਔਰ ਇੱਕ ਜਿਹੜੀ ਹੈ ਦੂਸਰਾ ਜਿਹੜਾ ਸ਼ਹੀਦ ਫੌਜੀ ਹੈ ਉਹ ਗੋਬਿੰਦਗੜ੍ਹ ਸਾਹਿਬ ਦੇ ਏਰੀਏ ਦੇ ਵਿੱਚੋਂ ਹੈ। ਸੋ ਅੱਜ ਦੋਨਾਂ ਦਾ ਅੰਤਿਮ ਸੰਸਕਾਰ ਜਿਹੜਾ, ਸੋ ਕੁਲਗਾਮਾ ਕਸ਼ਮੀਰ ਦੇ ਵਿੱਚ ਇੱਕ ਅੱਤਵਾਦੀਆਂ ਦੇ ਨਾਲ ਮੁਕਾਬਲਾ ਚੱਲ ਰਿਹਾ ਹੈ, ਜਿਹੜਾ ਕਿ ਉੱਥੋਂ ਦੇ ਇੱਕ ਜੰਗਲਾਂ ਦੇ ਵਿੱਚ ਇਹ ਮੁਕਾਬਲਾ ਚੱਲ ਰਿਹਾ ਹੈ। ਇਹਦੇ ਵਿੱਚ ਬਹੁਤ ਸਾਰਾ ਜਿਹੜਾ ਉੱਥੇ ਕੁਝ ਅੱਤਵਾਦੀ ਲੁਕੇ ਹੋਏ ਦੱਸੇ ਜਾ ਰਹੇ ਨੇ। ਸੋ ਇਹ 1 ਅਗਸਤ ਤੋਂ ਇਹ ਆਪਰੇਸ਼ਨ ਸ਼ੁਰੂ ਕੀਤਾ ਉੱਥੇ ਫੌਜ ਨੇ। ਉਹਦੇ ਵਿੱਚ ਇਹ ਦੋਨੋਂ ਨੌਜਵਾਨ ਜਿਹੜੇ ਜਵਾਨ ਨੇ ਸਾਡੇ ਫੌਜ ਦੇ ਸ਼ਹੀਦ ਹੋਏ ਨੇ। ਲਾਂਸ ਨਾਇਕ ਪ੍ਰਿਤਪਾਲ ਸਿੰਘ, ਜਿਹੜਾ ਕਿ ਪਿੰਡ ਪੈ ਜਾਂਦਾ ਸਮਰਾਲਾ ਖੰਨੇ ਦੇ ਲਾਗੇ, ਸੋ ਉੱਥੋਂ ਦਾ ਰਹਿਣ ਵਾਲਾ। ਸੋ ਕੁਝ ਸਮਾਂ ਪਹਿਲਾਂ ਹੀ ਹਾਲੇ ਇਸ ਦਾ ਵਿਆਹ ਹੋਇਆ ਸੀ ਤੇ ਦੁਬਾਰਾ ਫੇਰ ਇਹ ਛੁੱਟੀ ਆਉਣਾ ਸੀ ਇਸ ਫੌਜੀ ਨੌਜਵਾਨ ਨੇ ਤੇ ਉਸ ਤਰ੍ਹਾਂ ਦੀਆਂ ਤਿਆਰੀਆਂ ਘਰ ਦੇ ਵਿੱਚ ਚੱਲ ਰਹੀਆਂ ਸੀ, ਪਰ ਅਚਾਨਕ ਰੱਖੜੀ ਵਾਲੇ ਦਿਨ ਇਹ ਮਾੜੀ ਖਬਰ ਮਿਲਦੀ ਹੈ ਕਿ ਦੇਸ਼ ਦੇ ਦੁਸ਼ਮਣਾਂ ਨਾਲ ਜੂਝਦਾ ਹੋਇਆ ਦੇਸ਼ ਦਾ ਇਹ ਜਵਾਨ ਆ ਜਿਹੜਾ ਉਹ ਸ਼ਹੀਦੀ ਪਾ ਗਿਆ। ਤੇ ਉਹਦੇ ਇਸੇ ਤਰ੍ਹਾਂ ਫਿਰ ਜਿਹੜਾ ਆਪਣੇ ਗੋਬਿੰਦਗੜ੍ਹ ਇਲਾਕੇ ਦੀ ਅਗਰ ਗੱਲ ਕਰੀਏ ਤਾਂ ਉਸ ਇਲਾਕੇ ਦੇ ਵਿੱਚ ਪਿੰਡ ਦਾ ਇੱਕ ਨੌਜਵਾਨ ਆ ਜਿਹੜਾ ਹਰਵਿੰਦਰ ਸਿੰਘ, ਉਹ ਜਿਹੜਾ ਉਹਨੇ ਵੀ ਸ਼ਹਾਦਤ ਪਾਈ ਹੈ। ਸੋ ਇਹ ਦੋਨੋਂ ਜਵਾਨ ਜਿਹੜੇ ਨੇ ਸਬੱਬੀ ਰੱਖੜੀ ਵਾਲੇ ਦਿਨ ਇਹਨਾਂ ਦੀ ਸ਼ਹਾਦਤ ਹੁੰਦੀ ਹੈ। ਸੋ ਇੱਕ ਪਾਸੇ ਭੈਣਾਂ ਆਪਣੇ ਭਰਾ ਦੇ ਰੱਖੜੀ ਬੰਨ੍ਹ ਕੇ ਉਹਦੀ ਲੰਬੀ ਉਮਰ ਦੀ ਕਾਮਨਾ ਕਰਦੀਆਂ ਨੇ ਤੇ ਭਰਾ ਵੀ ਆਪਣੀ ਭੈਣ ਦੇ ਲਈ ਜਿਹੜੀਆਂ ਉਹਦੀ ਰੱਖਿਆ ਕਰਨ ਦਾ ਜਿਹੜਾ ਵਾਅਦਾ ਕਰਦਾ। ਸੋ ਇਹ ਉਹ ਫੌਜੀ ਜਵਾਨ ਨੇ ਜਿਨ੍ਹਾਂ ਨੇ ਆਪਣੀ ਭੈਣ ਦੇ ਨਾਲ ਹਜ਼ਾਰਾਂ ਲੱਖਾਂ ਹੋਰ ਭਾਰਤੀ ਭੈਣਾਂ ਤੇ ਹੋਰ ਭਾਰਤੀਆਂ ਦਾ ਜਿਹੜੀ ਰੱਖਿਆ ਕਰਨ ਦੀ ਜ਼ਿੰਮੇਵਾਰੀ ਚੁੱਕੀ ਹੋਈ ਸੀ, ਉਸੇ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਂਦੇ ਹੋਏ ਸੋ ਇਹਨਾਂ ਜਾਂਬਾਜ਼ ਫੌਜੀ ਵੀਰਾਂ ਨੇ ਜਿਹੜੀ ਸ਼ਹਾਦਤ ਦਿੱਤੀ ਹੈ। ਸੋ ਅੱਜ ਇਹਨਾਂ ਦੇ ਇਲਾਕੇ ਦੇ ਵਿੱਚ ਜਿੱਥੇ ਇਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ, ਉੱਥੇ ਸਥਿਤੀ ਬੜੀ ਤਣਾਅ ਵਾਲੀ ਜਾਂ ਕਹੀਏ ਬੜੀ ਗਮਗੀਨ ਮਾਹੌਲ ਦੇ ਵਿੱਚ ਇਹ ਸਾਰਾ ਕੁਝ ਹੋਇਆ। ਜਿਉਂ ਹੀ ਪ੍ਰਿਤਪਾਲ ਸਿੰਘ ਦੀ ਦੇਹ ਪਿੰਡ ਦੇ ਲਾਗੇ ਪਹੁੰਚਦੀ ਹੈ, ਇੱਕ ਫੌਜੀ ਵਾਹਨ ਦੇ ਵਿੱਚ ਫੁੱਲਾਂ ਦੇ ਨਾਲ ਜਿਹੜਾ ਲੱਦਿਆ ਹੋਇਆ ਇੱਕ ਫੌਜੀ ਵਾਹਨ, ਜਿਹਦੇ ਵਿੱਚ ਇਹ ਦੇਹ ਰੱਖੀ ਹੋਈ ਹੈ ਫੌਜੀ ਨੌਜਵਾਨ ਦੀ। ਸੋ ਉਹ ਜਿਸ ਤਰ੍ਹਾਂ ਪਿੰਡ ਦੇ ਕੋਲੇ ਪਹੁੰਚਦੀ ਹੈ, ਪਿੰਡ ਦੇ ਤੇ ਇਲਾਕੇ ਦੇ ਹੋਰ ਨੌਜਵਾਨ ਮੋਟਰਸਾਈਕਲਾਂ ਦੇ ਉੱਤੇ ਉਸ ਵਾਹਨ ਦੇ ਨਾਲ ਅੱਗੇ ਅੱਗੇ ਚੱਲਦੇ ਨੇ। ਭਾਰਤ ਮਾਤਾ ਦੀ ਜੈ ਤੇ ਪ੍ਰਿਤਪਾਲ ਸਿੰਘ ਅਮਰ ਰਹੇ ਦੇ ਨਾਅਰਿਆਂ ਦੇ ਨਾਲ ਪੂਰਾ ਅਸਮਾਨ ਗੂੰਜ ਰਿਹਾ ਸੀ। ਸੋ ਕੁੱਲ ਮਿਲਾ ਕੇ ਇਹ ਸਾਰਾ ਕੁਝ ਜਿਹੜਾ ਬੜਾ ਗਮਗੀਨ ਮਾਹੌਲ ਦੇ ਵਿੱਚ ਇਸ ਨੌਜਵਾਨ ਦੀ ਜਿਹੜੀ ਆ ਉੱਥੇ ਉਹਦਾ ਸੰਸਕਾਰ ਹੋਇਆ ਤੇ ਇਸੇ ਤਰ੍ਹਾਂ ਦੂਸਰੇ ਨੌਜਵਾਨ ਹਰਵਿੰਦਰ ਸਿੰਘ ਦਾ ਵੀ ਅੰਤਿਮ ਸੰਸਕਾਰ ਇਸੇ ਤਰ੍ਹਾਂ ਦੇ ਮਾਹੌਲ ਦੇ ਵਿੱਚ ਹੋਇਆ। ਸੋ ਕੁੱਲ ਮਿਲਾ ਕੇ ਇਹ ਜਿਹੜਾ ਆਪਰੇਸ਼ਨ ਹੈ, ਫੌਜ ਦੇ ਅਧਿਕਾਰੀਆਂ ਦਾ ਕਹਿਣਾ ਇਹ ਲਗਾਤਾਰ ਚੱਲ ਰਿਹਾ ਹੈ ਤੇ ਇਹ ਉਦੋਂ ਤੱਕ ਚੱਲੇਗਾ ਜਦੋਂ ਤੱਕ ਸਾਰਾ ਉੱਥੋਂ ਕਹਿੰਦੇ ਅਸੀਂ ਅੱਤਵਾਦ ਨੂੰ ਕਸ਼ਮੀਰ ਦੇ ਵਿੱਚੋਂ ਖਤਮ ਨਹੀਂ ਕਰ ਲੈਂਦੇ। ਸੋ ਕੁੱਲ ਮਿਲਾ ਕੇ ਇਹ ਸਾਰਾ ਜਿਹੜਾ ਮਾਹੌਲ ਹੈ, ਸੋ ਜਿਸ ਤਰ੍ਹਾਂ ਇਹ ਸ਼ਹਾਦਤਾਂ ਹੋ ਰਹੀਆਂ ਨੇ ਸਾਡੇ ਨੌਜਵਾਨਾਂ ਦੀਆਂ, ਸੋ ਆਪਣੇ ਆਪ ਦੇ ਵਿੱਚ ਕਾਫੀ ਗੰਭੀਰ ਮੁੱਦਾ ਹੈ। ਸੋ ਪਿੱਛੇ ਜਿਹੜਾ ਜਿਸ ਤਰ੍ਹਾਂ ਦਾ ਹਾਲਾਤ ਜਿਹੜੇ ਨੇ ਆਪਾਂ ਤੁਸੀਂ ਦੇਖ ਰਹੇ ਹੋ ਕਿ ਆਹ ਸਾਰਾ ਤੁਹਾਨੂੰ ਖੇਤਾਂ ਦਾ ਵਿਊ ਥੋੜ੍ਹਾ ਜਿਹਾ ਨਾਲ ਦੀ ਨਾਲ ਅਸੀਂ ਦੇ ਦਈਏ, ਕਿਉਂਕਿ ਪ੍ਰੋਗਰਾਮ ਸਾਡਾ ਜਿਹੜਾ ਜ਼ਿਆਦਾ ਇਹ ਅਸੀਂ ਆਪਣੇ ਸੋ ਅੱਜ ਨੈਟਵਰਕ ਦਾ ਥੋੜ੍ਹਾ ਜਿਹਾ ਇਸ਼ੂ ਥੋੜ੍ਹਾ ਆ ਰਿਹਾ, ਸੋ ਉਹਦੇ ਲਈ ਮਾਫੀ ਵੀ ਚਾਹੁੰਦੇ ਹਾਂ ਤੇ ਹੋ ਸਕਦਾ ਤੁਹਾਡੇ ਤੱਕ ਅੱਜ ਥੋੜ੍ਹਾ ਜਿਹਾ ਪ੍ਰੋਗਰਾਮ ਦੇ ਵਿੱਚ ਕੋਈ ਦਿੱਕਤ ਆ ਰਹੀ ਹੋਵੇ ਨੈਟਵਰਕ ਇਸ਼ੂ ਦੀ, ਤੇ ਉਮੀਦ ਕਰਦੇ ਹਾਂ ਕਿ ਇਹਨੂੰ ਥੋੜ੍ਹੀ ਦੇਰ ਤੱਕ ਅਸੀਂ ਇਸ ਚੀਜ਼ ਨੂੰ ਹੱਲ ਕਰ ਲਵਾਂਗੇ। ਤੇ ਜਿੱਦਾਂ ਹੀ ਇਹ ਸਾਰਾ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਹਨੂੰ ਤੁਹਾਡੇ ਨਾਲ ਦੁਬਾਰਾ ਫਿਰ ਇਸੇ ਤਰ੍ਹਾਂ ਰਾਬਤਾ ਕਰਦੇ ਹਾਂ। ਤੇ ਆਪਾਂ ਗੱਲ ਕਰ ਰਹੇ ਸੀ ਇਹਨਾਂ ਫੌਜੀ ਨੌਜਵਾਨਾਂ ਦੀ ਸ਼ਹਾਦਤ ਦੀ। ਸੋ ਉਹਦੇ ਵਿੱਚ ਇਹਨਾਂ ਜਵਾਨਾਂ ਦੇ ਜਿਹੜਾ ਜਿਸ ਤਰ੍ਹਾਂ ਦਾ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਇਲਾਕੇ ਦੇ ਵਿੱਚ ਬੜਾ ਗਮਗੀਨ ਮਾਹੌਲ ਸੀ। ਸੋ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਕੁੱਲ ਮਿਲਾ ਕੇ ਪੰਜਾਬ ਸਰਕਾਰ ਨੇ ਆਪਣੇ ਵਾਅਦੇ ਅਨੁਸਾਰ ਜਿਸ ਤਰ੍ਹਾਂ ਹਰ ਫੌਜੀ ਨੌਜਵਾਨ ਦੇ ਲਈ ਪੰਜਾਬ ਸਰਕਾਰ ਜਿਹੜੀ ਹੈ ਉਹ ਆਪਣਾ 1 ਕਰੋੜ ਰੁਪਈਆ ਆਪਣੇ ਸਹਾਇਤਾ ਰਾਸ਼ੀ ਦਿੰਦੀ ਹੈ ਤੇ ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਮਿਲਦੀ ਹੈ। ਸੋ ਉਹ ਸਾਰਾ ਕੁਝ ਜਿਹੜਾ ਇਸ ਦੌਰਾਨ ਵੀ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਦਿੱਤਾ। ਸੋ ਬੇਸ਼ੱਕ ਇਹਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਕੋਈ ਘਾਟ ਤਾਂ ਨਹੀਂ ਪੂਰੀ ਹੋ ਸਕਦੀ ਇਨਸਾਨ ਦੀ, ਪਰ ਇਹ ਹੈ ਵੀ ਪਰਿਵਾਰ ਦੇ ਲਈ, ਗੁਜ਼ਰ ਬਸਰ ਦੇ ਲਈ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਆਪਾਂ ਪੰਜਾਬ ਸਰਕਾਰ ਨੇ ਤਾਂ ਆਪਣਾ ਕੰਮ ਕਰ ਦਿੱਤਾ, ਭਾਰਤ ਸਰਕਾਰ ਨੇ ਵੀ ਆਪਣਾ ਕੰਮ ਕਰ ਦਿੱਤਾ, ਪਰ ਸਥਾਈ ਸ਼ਾਂਤੀ ਦੇ ਲਈ ਉਪਰਾਲੇ ਜ਼ਰੂਰ ਜਿਹੜੇ ਆ ਉਹ ਕਰਨੇ ਪੈਣਗੇ। ਤੇ ਇਸ ਕਰਕੇ ਭਾਰਤ ਸਰਕਾਰ ਨੂੰ ਤੇ ਹੋਰ ਵੀ ਜਿਹੜਾ ਸਾਡੀਆਂ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਇਹਨੂੰ ਆਪਾਂ ਸ਼ਾਂਤੀ ਵਾਲੇ ਪਾਸੇ ਨੂੰ ਤੁਰਿਆ ਜਾਵੇ। ਤੇ ਜਦੋਂ ਟਰੰਪ ਜਿਹੜੇ ਆ ਪਿਛਲੇ ਦਿਨੀਂ ਜਿਹੜਾ ਉਹਨਾਂ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਉਹ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਯੁੱਧ ਉਹਨਾਂ ਨੇ ਰੁਕਵਾਇਆ ਹੈ। ਹੁਣ ਤੱਕ ਮੇਰਾ ਖਿਆਲ ਹੈ 35 ਵਾਰ ਇਹ ਐਲਾਨ ਕਰ ਚੁੱਕੇ ਨੇ ਕਿ ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਯੁੱਧ ਰੁਕਵਾਉਣ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਹੈ। ਤੇ ਟਰੰਪ ਸਾਹਿਬ, ਜੇਕਰ ਤੁਹਾਡੀ ਇੰਨੀ ਓ ਇਹ ਦੋਏ ਮੁਲਕ ਮੰਨਦੇ ਨੇ, ਸੋ ਰੱਬ ਦਾ ਵਾਸਤਾ ਜਿੱਥੇ ਆ ਮਾਵਾਂ ਦੇ ਪੁੱਤ ਸ਼ਹੀਦ ਹੋ ਰਹੇ ਨੇ, ਇਹਨਾਂ ਨੂੰ ਵੀ ਬਚਾਇਆ ਜਾਵੇ ਤੁਹਾਡੇ ਵੱਲੋਂ। ਜੋ ਕੁਛ ਹੋ ਰਿਹਾ ਕਸ਼ਮੀਰ ਦੇ ਵਿੱਚ ਹੋ ਰਿਹਾ, ਜਿੱਥੇ ਹਰ ਰੋਜ਼ ਪੰਜਾਬ ਦੇ ਲਈ ਉਹ ਨੌਜਵਾਨਾਂ ਦੀਆਂ ਲਾਸ਼ਾਂ ਆ ਰਹੀਆਂ ਨੇ, ਸੋ ਜਿਹੜੇ ਉੱਥੇ ਦੇਸ਼ ਦੇ ਲਈ ਲੜਦੇ ਸ਼ਹੀਦ ਹੋ ਰਹੇ ਨੇ। ਸੋ ਮਾਵਾਂ ਦੇ ਪੁੱਤ ਤੇ ਇਕੱਲੇ ਇਕੱਲੇ ਪੁੱਤ ਹੁੰਦੇ ਨੇ ਜ਼ਿਆਦਾਤਰ, ਅਸੀਂ ਇਹ ਜਿਹੜੇ ਫੌਜੀ ਨੌਜਵਾਨ ਸ਼ਹੀਦ ਹੁੰਦੇ ਦੇਖਦੇ ਹਾਂ। ਸੋ ਕਿਸੇ ਦਾ ਜਿਸ ਤਰ੍ਹਾਂ ਹੁਣ ਪ੍ਰਿਤਪਾਲ ਸਿੰਘ ਦਾ ਨਵਾਂ ਨਵਾਂ ਵਿਆਹ ਹੋਇਆ ਸੀ, ਸੋ ਇਸ ਕਰਕੇ ਉਹ ਹਾਲੇ ਦੂਸਰੀ ਵਾਰ ਉਸਨੇ ਛੁੱਟੀ ਆਉਣਾ ਸੀ। ਪਰਿਵਾਰ ਦੀਆਂ ਬਹੁਤ ਸਾਰੀਆਂ ਖੁਸ਼ੀਆਂ ਸਾਂਝੀਆਂ ਕਰਨੀਆਂ ਸੀ ਪਰਿਵਾਰ ਨੇ ਇਸ ਨੌਜਵਾਨ ਦੇ ਨਾਲ। ਸੋ ਇਸੇ ਤਰ੍ਹਾਂ ਹਰਵਿੰਦਰ ਸਿੰਘ ਜਿਹੜਾ ਫੌਜ ਦੇ ਵਿੱਚ ਸਿਪਾਹੀ ਦੀ ਡਿਊਟੀ ਕਰ ਰਿਹਾ ਸੀ, ਉਹਦਾ ਵੀ ਜਿਹੜਾ ਉਹਨੇ ਛੁੱਟੀ ਆਉਣਾ ਸੀ ਤੇ ਉਹਦੇ ਵਿਆਹ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ, ਵਿਆਹ ਦੇ ਤਿਆਰੀਆਂ ਪਰਿਵਾਰ ਦੇ ਵਿੱਚ ਚੱਲ ਰਹੀਆਂ ਸੀਗੀਆਂ। ਸੋ ਸਾਰਾ ਕੁਝ ਤਾਂ ਧਰਿਆ ਧਰਾਇਆ ਰਹਿ ਜਾਂਦਾ। ਇਹ ਛੋਟੀ ਉਮਰ ਦੇ ਵਿੱਚ ਹੀ ਇਹ ਜਿਹੜੇ ਦੋਨੋਂ ਨੌਜਵਾਨ ਨੇ ਇਹ ਦੇਸ਼ ਦੇ ਲਈ ਕੁਰਬਾਨ ਹੋਏ ਨੇ। ਸੋ ਸਲੂਟ ਆ ਸਾਡਾ ਇਹਨਾਂ ਦੀ ਸ਼ਹਾਦਤ ਨੂੰ, ਪਰ ਜਿਹੜਾ ਪਿੱਛੇ ਪਰਿਵਾਰ ਦੇ ਵਿੱਚ ਜਿਹੜਾ ਘਾਟਾ ਹੈ ਉਹਨੂੰ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਸੋ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ ਇਲਾਕੇ ਦੇ ਵਿੱਚ। ਜਿੱਦਾਂ ਮੈਂ ਕਿਹਾ ਕਿ ਜੋਸ਼ ਸੀ ਨੌਜਵਾਨਾਂ ਦੇ ਵਿੱਚ, ਪਰ ਨਾਲ ਦੀ ਨਾਲ ਗੁੱਸਾ ਸੀ ਉਹਨਾਂ ਦੇਸ਼ ਦੇ ਦੁਸ਼ਮਣਾਂ ਦੇ ਲਈ ਜਿਨ੍ਹਾਂ ਦੇ ਵਜ੍ਹਾ ਕਰਕੇ ਇਹ ਜਿਹੜੀ ਆ ਜਾਨਾਂ ਗਈਆਂ ਨੇ। ਸੋ ਇਸੇ ਤਰ੍ਹਾਂ ਇੱਕ ਫੌਜੀ ਨੌਜਵਾਨ 8 ਤਰੀਕ ਨੂੰ ਛੁੱਟੀ ਆਉਂਦਾ, ਮੱਖੂ ਲਾਗੇ ਇਸ ਨੌਜਵਾਨ ਦਾ ਪਿੰਡ ਦੱਸਿਆ ਜਾਂਦਾ। ਤਰਨ ਤਾਰਨ ਦੇ ਇਲਾਕੇ ਦੇ ਵਿੱਚ ਸ਼ੇਰੋਂ ਇਲਾਕੇ ਦੇ ਕੋਲੇ ਇਸ ਫੌਜੀ ਨੌਜਵਾਨ ਦਾ ਉੱਥੇ ਰੋਡ ਦੇ ਉੱਤੇ ਜਿਹੜਾ ਟਾਇਰ ਫਟਦਾ ਗੱਡੀ ਦਾ, ਆਪਣੇ ਪਰਿਵਾਰ ਸਮੇਤ ਕਿਤੇ ਜਾ ਰਿਹਾ ਸੀ, ਕਿਸੇ ਆਪਣੇ ਦੋਸਤ ਦੀ ਖਬਰ ਲੈਣ ਵਾਸਤੇ, ਕਿਸੇ ਨਜ਼ਦੀਕੀ ਦੀ ਖਬਰ ਲੈਣ ਵਾਸਤੇ ਹਸਪੀਟਲ ਦੇ ਵਿੱਚ। ਸੋ ਇਹ ਕਾਰ ਦਾ ਟਾਇਰ ਫਟਣ ਨਾਲ ਕਾਰ ਬੇਕਾਬੂ ਹੋ ਕੇ ਡਿਵਾਈਡਰ ਨਾਲ ਟਕਰਾਉਂਦੀ ਹੈ। ਇਸ ਦੌਰਾਨ ਇਹ ਫੌਜੀ ਨੌਜਵਾਨ ਤੇ ਇਹਦੀ ਧਰਮ ਪਤਨੀ ਜ਼ਖਮੀ ਹੋ ਜਾਂਦੇ ਨੇ ਤੇ ਦੋਨਾਂ ਨੂੰ ਤਰਨ ਤਾਰਨ ਦੇ ਇੱਕ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ। ਸੋ ਉੱਥੇ ਜਿਹੜਾ ਇਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਵੱਲੋਂ ਪੂਰੀ ਜਿਹੜੀ ਆ ਦੇਖਭਾਲ ਕੀਤੀ ਜਾ ਰਹੀ ਹੁੰਦੀ ਹੈ। ਸੋ ਅਚਾਨਕ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਇਹ ਫੌਜੀ ਨੌਜਵਾਨ ਜਿਹੜਾ ਇਹ ਜਿਹੜਾ ਇਹਦੀ ਮੌਤ ਹੋ ਜਾਂਦੀ ਹੈ। ਸੋ ਇਹ ਨੌਜਵਾਨ ਬਾਰੇ ਵੀ ਦੱਸਿਆ ਜਾਂਦਾ ਤਕਰੀਬਨ 8 ਕੁ ਮਹੀਨੇ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ। ਸੋ ਕੁੱਲ ਮਿਲਾ ਕੇ ਆ ਜਿਹੜੀਆਂ ਇਸ ਤਰ੍ਹਾਂ ਦੀਆਂ ਦਰਦਨਾਕ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਸੋ ਆਪਣੇ ਆਪ ਦੇ ਵਿੱਚ ਬਹੁਤ ਦੁੱਖ ਦੇਣ ਵਾਲੀਆਂ ਇਹ ਘਟਨਾਵਾਂ ਨੇ। ਰੱਖੜੀ ਦੇ ਮੌਕੇ ਦੇ ਉੱਤੇ ਖਾਸ ਤੌਰ ਦੇ ਉੱਤੇ ਜਿੱਥੇ ਹਰ ਭੈਣ ਆਪਣੇ ਭਰਾ ਦੀ ਸੁੱਖ ਮੰਗਦੀ ਆ, ਸੋ ਇਹਨਾਂ ਦੀਆਂ ਭੈਣਾਂ ਨੇ ਵੀ ਸੁੱਖ ਮੰਗੀ ਹੋਏਗੀ। ਸੋ ਇਹ ਜਿਹੜਾ ਜੋ ਕੁਝ ਹੋਇਆ ਮੰਦਭਾਗਾ। ਸੋ ਇਸ ਤੋਂ ਇਲਾਵਾ ਗੱਲ ਕਰੀਏ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ 3 ਵੰਦੇ ਭਾਰਤ ਟ੍ਰੇਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਸੋ ਡਿਜੀਟਲ ਤਰੀਕੇ ਦੇ ਨਾਲ ਵਰਚੁਅਲ ਜਿਹੜੀ ਹੈ ਇਹ ਜਿਹੜੀ ਆ ਉਦਘਾਟਨ ਇਹਨਾਂ ਦਾ ਕੀਤਾ ਗਿਆ। ਤੇ ਇਹਨਾਂ 3 ਵੰਦੇ ਭਾਰਤ ਟ੍ਰੇਨਾਂ ਦੇ ਵਿੱਚ ਇੱਕ ਟ੍ਰੇਨ ਜਿਹੜੀ ਹੈ ਉਹ ਅੰਮ੍ਰਿਤਸਰ ਸਾਹਿਬ ਤੋਂ ਮਾਤਾ ਵੈਸ਼ਨੂ ਦੇਵੀ ਤੱਕ ਜਾਏਗੀ ਤੇ ਉਹਦੇ ਲਈ ਵੀ ਜਿਹੜਾ ਉਹ ਅੱਜ ਦਾ ਐਲਾਨ ਜਿਹੜਾ ਇਹ ਆਪਣੇ ਉੱਥੋਂ ਰਵਾਨਾ ਕਰ ਦਿੱਤੀ ਗਈ ਹੈ ਟ੍ਰੇਨ। ਭਾਵ ਹੁਣ ਇਹ ਕੱਲ੍ਹ ਤੋਂ ਆਮ ਜਿਹੜੀ ਹੈ ਸ਼ਰਧਾਲੂਆਂ ਦੇ ਲਈ ਇਹ ਟ੍ਰੇਨ ਜਿਹੜੀ ਉਪਲਬਧ ਰਹੇਗੀ। ਸੋ ਇੱਥੇ ਇਹ ਚੀਜ਼ ਜ਼ਰੂਰ ਧਿਆਨ ਰੱਖਣ ਵਾਲੀ ਹੈ ਕਿ ਮੰਗਲਵਾਰ ਦੇ ਦਿਨ ਇਹ ਟ੍ਰੇਨ ਨਹੀਂ ਚੱਲੇਗੀ ਤੇ ਬਾਕੀ ਦਿਨ ਇਹ ਟ੍ਰੇਨ ਜਿਹੜੀ ਆ ਉਹ ਤੁਹਾਨੂੰ ਇਹਦੇ ਵਿੱਚ ਤੁਸੀਂ ਸਫ਼ਰ ਕਰ ਸਕਦੇ ਹੋ, ਤੇ ਪਰ ਮੰਗਲਵਾਰ ਨੂੰ ਇਹ ਟ੍ਰੇਨ ਨਹੀਂ ਚੱਲੇਗੀ। ਸੋ ਕੁੱਲ ਮਿਲਾ ਕੇ ਅੱਜ ਜਿਹੜੀਆਂ ਇਹ 3 ਵੰਦੇ ਭਾਰਤ ਟ੍ਰੇਨਾਂ ਜਿਹੜੀਆਂ ਰਵਾਨਾ ਕੀਤੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨੇ ਬੰਗਲੌਰ ਤੋਂ ਜਿਹੜੀ ਵਰਚੁਅਲ ਇਹਦਾ ਉਦਘਾਟਨ ਕੀਤਾ। ਸੋ ਇਸ ਤੋਂ ਪਹਿਲਾਂ 119 ਵੰਦੇ ਭਾਰਤ ਟ੍ਰੇਨਾਂ ਜਿਹੜੀਆਂ ਉਹ ਚਲਾਈਆਂ ਗਈਆਂ ਨੇ ਤੇ ਹੁਣ ਇਹਨਾਂ ਦੀ ਗਿਣਤੀ 122 ਹੋ ਗਈ ਹੈ। ਸੋ ਕੁੱਲ ਮਿਲਾ ਕੇ ਇਹ ਤੇਜ਼ ਰਫ਼ਤਾਰ ਤੇ ਆਧੁਨਿਕ ਸਹੂਲਤਾਂ ਨਾਲ ਲੈਸ ਟ੍ਰੇਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੇ ਲੋਕਾਂ ਦੇ ਲਈ ਸਹੂਲਤਾਂ ਲੈ ਕੇ ਆਉਣਗੀਆਂ। ਸੋ ਦੂਜੇ ਪਾਸੇ ਗੱਲ ਕਰੀਏ ਤਾਂ ਆਪਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿੱਥੇ ਉਹ ਹਾਈ ਕੋਰਟ ਦੇ ਵਿੱਚ 4 ਹਫ਼ਤਿਆਂ ਦੀ ਰੋਕ ਲੱਗੀ ਹੋਈ ਹੈ ਤੇ ਕਿਸਾਨ ਜਥੇਬੰਦੀ ਆਪਣਾ ਵਿਰੋਧ ਜਤਾ ਰਹੀਆਂ ਨੇ। ਸੋ ਕੁੱਲ ਮਿਲਾ ਕੇ ਇਹ ਸਾਰਾ ਕੁਝ ਜਿਹੜਾ ਕੁਝ ਹੁਣ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਚੱਲ ਰਿਹਾ ਹੈ, ਇਹਨੂੰ ਲੈ ਕੇ ਜਿਹੜਾ ਪੰਜਾਬ ਦੀ ਸਿਆਸਤ ਜਿਹੜੀ ਇਸ ਟਾਈਮ ਪੂਰੇ ਸਿਖਰਾਂ ਤੇ ਹੈ ਤੇ ਖੇਤੀ ਬਾੜੀ ਨਾਲ ਜਿਹੜੀਆਂ ਇਹ ਜ਼ਮੀਨਾਂ ਨੇ, ਜਿਹੜੀਆਂ ਖਾਸ ਤੌਰ ਦੇ ਉੱਤੇ ਖੇਤੀ ਬਾੜੀ ਲਈ ਉਪਜਾਊ ਜ਼ਮੀਨਾਂ ਨੇ, ਇਹਨਾਂ ਨੂੰ ਐਕਵਾਇਰ ਕਰਨ ਦੀ ਜਾਂ ਇਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਲੈਣ ਦੀ ਜਿਹੜੀ ਸਰਕਾਰ ਦੀ ਇੱਕ ਪਾਲਿਸੀ ਹੈ, ਉਹਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਹੁਣ 2013 ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ, ਅੱਜ ਮੈਂ ਹਮੀਰ ਸਿੰਘ ਸੀਨੀਅਰ ਪੱਤਰਕਾਰ, ਉਹਨਾਂ ਨੂੰ ਮੈਂ ਸੁਣ ਰਿਹਾ ਸੀ ਇੱਕ ਸੈਮੀਨਾਰ ਦੇ ਵਿੱਚ, ਉਹਨਾਂ ਨੇ ਬਹੁਤ ਪਤੇ ਦੀਆਂ ਗੱਲਾਂ ਕਹੀਆਂ ਨੇ। ਸੋ ਕਿ ਬਹੁਤ ਸਾਰੇ YouTube ਚੈਨਲਾਂ ਦੇ ਉੱਤੇ ਉਹ ਚੀਜ਼ਾਂ ਪਈਆਂ ਨੇ, ਤੁਸੀਂ ਜ਼ਰੂਰ ਸੁਣਿਓ ਉਹਨਾਂ ਨੂੰ। ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ 2013 ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਨਾਲ ਜਿਹੜੀ ਜੇਕਰ ਜ਼ਮੀਨ ਪ੍ਰਾਪਤ ਕਰਨੀ ਹੈ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਮੱਦਾਂ ਨੇ ਜਿਹੜੀਆਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਲਈ ਜਿਹੜੀਆਂ ਸਰਕਾਰ ਸ਼ਰਤਾਂ ਉਹ ਪੂਰੀਆਂ ਹੀ ਨਹੀਂ ਕਰਦੀ। ਪਹਿਲੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਾਂ ਤਾਂ ਕਿਸਾਨ ਆਪਣੇ ਪੂਰੇ ਪੈਸੇ ਲੈ ਸਕਦਾ ਆਪਣੀ ਜ਼ਮੀਨ ਦੇ ਤੇ ਜਾਂ ਉਹ ਹਿੱਸੇਦਾਰ ਬਣ ਸਕਦਾ, ਦੋ ਆਪਸ਼ਨਾਂ ਸੀ। ਪਰ ਇੱਥੇ ਜਿਹੜੀ ਕਿਸਾਨ ਦੇ ਕੋਲ ਇੱਕੋ ਆਪਸ਼ਨ ਹੈ ਕਿ ਉਹ ਉਹਨੂੰ ਜਿਹੜਾ ਉਹ ਹਿੱਸੇਦਾਰ ਦੇ ਤੌਰ ਦੇ ਉੱਤੇ ਰਹੇਗਾ, ਭਾਵ ਜਿਹੜਾ 1000 ਗਜ ਦਾ ਇੱਕ ਪਲਾਟ ਤੇ 200 ਗਜ ਦਾ ਇੱਕ ਪਲਾਟ ਜਿਹੜਾ ਕਿਸਾਨ ਦੇ ਹਿੱਸੇ ਆਉਣਾ ਤੇ ਬਾਕੀ ਜ਼ਮੀਨ ਜਿਹੜੀ ਆ ਉਹ ਜਿਹੜੀ ਆ ਆਬਾਦ ਕਰਕੇ ਉਹ ਸ਼ਹਿਰੀ ਵਿਕਾਸ ਦੇ ਲਈ ਵਰਤੀ ਜਾਣੀ ਹੈ। ਸੋ ਕੁੱਲ ਮਿਲਾ ਕੇ ਜਿਹੜੀ ਪਿਛਲੀ ਪਾਲਿਸੀ ਦੇ ਵਿੱਚ ਇਹ ਸੀ, ਜਿਹੜੀ ਉਪਜਾਊ ਜ਼ਮੀਨ ਹੈ ਉਹ ਜ਼ਮੀਨ ਨੂੰ ਨਹੀਂ ਅਕਵਾਇਰ ਕੀਤਾ ਜਾ ਸਕਦਾ। ਇਸ ਚੀਜ਼ ਦਾ ਹਵਾਲਾ ਜਦੋਂ ਹਾਈ ਕੋਰਟ ਦੇ ਵਿੱਚ ਇਹ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਦੇ ਜੱਜ ਸਾਹਿਬਾਨ ਨੇ ਵੀ ਪੰਜਾਬ ਸਰਕਾਰ ਦੇ ਵਕੀਲਾਂ ਨੂੰ ਇਹ ਗੱਲ ਕਹੀ ਹੈ ਕਿ 2013 ਦਾ ਜਿਹੜਾ ਕਾਨੂੰਨ ਹੈ ਭੂਮੀ ਪ੍ਰਾਪਤ ਕਰਨ ਦਾ, ਉਹਨੂੰ ਅਗਰ ਚੰਗੀ ਤਰ੍ਹਾਂ ਪੜ੍ਹਿਆ ਜਾਵੇ ਤੇ ਇਹ ਜ਼ਮੀਨਾਂ ਤਾਂ ਵੈਸੇ ਵੀ ਜਿਹੜੀਆਂ ਨੇ ਤੁਸੀਂ ਇਹਨਾਂ ਨੂੰ ਐਕਵਾਇਰ ਨਹੀਂ ਕਰ ਸਕਦੇ। ਸੋ ਕੁੱਲ ਮਿਲਾ ਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ 4 ਹਫ਼ਤਿਆਂ ਤੋਂ ਬਾਅਦ ਸਰਕਾਰ ਇਸ ਪਾਸੇ ਦੁਬਾਰਾ ਕੋਈ ਕਰਦੀ ਹੈ, ਕੋਈ ਫੈਸਲਾ ਲੈਂਦੀ ਹੈ ਤੇ ਜਾਂ ਇਹਦੇ ਉੱਤੇ ਵਾਪਸ ਆਉਂਦੀ ਹੈ, ਇਸ ਨੂੰ ਕੰਟੀਨਿਊ ਰੱਖਦੀ ਹੈ, ਸਮਾਂ ਦੱਸੇਗਾ। ਪਰ ਇਹ ਕਾਫੀ ਅਹਿਮ ਰਹੂਗੀ ਸੁਣਵਾਈ ਜਦੋਂ ਦੁਬਾਰਾ ਇਹ ਅਦਾਲਤ ਦੇ ਵਿੱਚ ਇਹ ਮਾਮਲਾ ਜਾਣਾ ਹੈ। ਸੋ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲਾਮਬੰਦੀ ਕਰਨ ਵਾਸਤੇ ਸੰਯੁਕਤ ਕਿਸਾਨ ਮੋਰਚਾ ਤੇ ਸਿਆਸੀ ਪਾਰਟੀਆਂ ਲੱਗੀਆਂ ਹੋਈਆਂ ਨੇ। ਆਪਾਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਭਰਾਤਰੀ ਜਥੇਬੰਦੀਆਂ ਆਪਣੇ ਤੌਰ ਦੇ ਉੱਤੇ ਲਾਮਬੰਦੀ ਕਰਨ ਵਾਸਤੇ ਲੱਗੀਆਂ ਹੋਈਆਂ ਨੇ। ਕਿਸਾਨ ਜਥੇਬੰਦੀਆਂ ਹੋਰ ਜਿਹੜੀਆਂ ਇਸ ਤੋਂ ਬਾਹਰ ਵੀ ਨੇ ਜਾਂ ਗੈਰ ਸਿਆਸੀ ਇੱਕ ਹੋਰ ਜਿਹੜਾ ਆਪਣੇ ਬਣਿਆ ਹੋਇਆ ਆਪਣਾ ਸੰਯੁਕਤ ਕਿਸਾਨ ਮੋਰਚਾ, ਉਹਦੀਆਂ ਜਥੇਬੰਦੀਆਂ ਨੇ ਵੀ ਆਪਣੇ ਜਿਹੜੇ ਸੰਘਰਸ਼ ਦਾ ਬਿਗਲ ਵਜਾ ਦਿੱਤਾ। ਕਿਸਾਨ ਮਜ਼ਦੂਰ ਜਥੇਬੰਦੀਆਂ ਉਹ ਵੀ ਇਸ ਦੇ ਵਿਰੋਧ ਦੇ ਵਿੱਚ ਆ ਗਈਆਂ ਨੇ। ਸੋ ਦੂਜੇ ਪਾਸੇ ਸਿਆਸੀ ਪਾਰਟੀਆਂ, ਭਾਜਪਾ ਨੇ ਵੀ ਜਿੱਦਾਂ ਪ੍ਰੋਗਰਾਮ ਉਲੀਕੇ ਹੋਏ ਨੇ ਤੇ ਇਸ ਤੋਂ ਇਲਾਵਾ ਕਾਂਗਰਸ ਨੇ, ਅਕਾਲੀ ਦਲ ਨੇ ਵੀ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਆਪਣੇ ਆਪਣੇ ਪ੍ਰੋਗਰਾਮ ਜਿਹੜੇ ਉਹ ਉਲੀਕੇ ਹੋਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਇਹ ਹੋਰ ਕਿੱਧਰ ਨੂੰ ਕੀ ਰੰਗ ਦਿਖਾਉਂਦੀ ਹੈ ਇਹ ਪਾਲਿਸੀ ਤੇ ਇਹਦੇ ਉੱਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਕਿਸ ਤਰ੍ਹਾਂ ਆਮ ਲੋਕਾਂ ਨੂੰ ਸਮਝਾਉਣ 'ਚ ਕਾਮਯਾਬ ਹੁੰਦੀ ਹੈ ਤੇ ਜਾਂ ਫਿਰ ਇਹਨੂੰ ਵਾਪਸ ਲੈਣਾ ਪਏਗਾ ਤੇ ਜਾਂ ਕੀ ਲੱਗਦਾ ਸਰਕਾਰ ਨੂੰ ਤੇ ਕੀ ਉਹ ਇਸ ਉੱਤੇ ਕੰਟੀਨਿਊ ਕਰੇਗੀ। ਸੋ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਕੀ ਕੁਝ ਸਾਹਮਣੇ ਆਉਂਦਾ। ਸੋ ਸੋ ਕੁੱਲ ਮਿਲਾ ਕੇ ਜਿਹੜੇ ਵੀ ਜਿੰਨੇ ਵੀ ਸਾਡੇ ਨਾਲ ਸਾਡੇ ਦਰਸ਼ਕ ਨਵੇਂ ਜੁੜ ਰਹੇ ਨੇ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਪੰਜਾਬ ਦੀ, ਦੁਨੀਆ ਦੀ, ਭਾਰਤ ਦੀ ਅਸਲ ਤਸਵੀਰ ਤੁਹਾਡੀ ਆਪਣੀ ਭਾਸ਼ਾ ਦੇ ਵਿੱਚ, ਸਰਲ ਭਾਸ਼ਾ ਦੇ ਵਿੱਚ, ਇੱਕ ਆਮ ਜਿੱਦਾਂ ਖਬਰਾਂ ਪੜ੍ਹੀਆਂ ਜਾਂਦੀਆਂ, ਸਮਝਾਈਆਂ ਜਾਂਦੀਆਂ, ਉਸੇ ਤਰ੍ਹਾਂ ਦਾ ਜਿਹੜਾ ਇੱਕ ਸਟਾਈਲ ਦੇ ਵਿੱਚ ਇਹ ਸਾਰਾ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਔਰ ਕੋਸ਼ਿਸ਼ ਮੇਰੀ ਇਹ ਰਹੂਗੀ ਵੀ ਪ੍ਰੋਗਰਾਮ ਜਿਹੜੇ ਨੇ ਉਹ ਅਸੀਂ ਆਊਟਡੋਰ ਜ਼ਿਆਦਾ ਕਰੀਏ, ਇਨਡੋਰ ਕਰਨ ਦੀ ਬਜਾਏ, ਸਟੂਡੀਓ ਦੇ ਵਿੱਚ ਬੈਠਣ ਦੀ ਬਜਾਏ ਬਾਹਰ ਤੁਹਾਨੂੰ ਬਾਹਰ ਪੰਜਾਬ ਦੀ ਜਿਹੜੀ ਅਸਲ ਤਸਵੀਰ ਹੈ ਉਹ ਦਿਖਾਉਣ ਦੀ ਕੋਸ਼ਿਸ਼ ਰਹੂਗੀ। ਪ੍ਰੋਗਰਾਮ ਬਾਹਰੋਂ ਜਿਹੜੇ ਮੈਂ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗਾ। ਬੇਸ਼ੱਕ ਅੱਜ ਗਰਮੀ ਬਹੁਤ ਜ਼ਿਆਦਾ ਹੈ, ਉਹਦੇ ਬਾਵਜੂਦ ਵੀ ਬਾਹਰੋਂ ਪ੍ਰੋਗਰਾਮ ਕਰ ਰਹੇ ਹਾਂ। ਸੋ ਸਹਿਜਵੀਰ ਇਟਲੀ ਤੋਂ ਪ੍ਰੋਗਰਾਮ ਦੇ ਨਾਲ ਜੁੜੇ ਹੋ, ਸਵਾਗਤ ਤੁਹਾਡਾ। ਤੇ ਹੋਰ ਜਿੰਨੇ ਸਾਡੇ ਨਾਲ ਦਰਸ਼ਕ ਨਵੇਂ ਜੁੜਦੇ ਨੇ, ਸੋ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜਿੱਥੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਉੱਥੇ ਨਾਲ ਸਕਰੀਨ ਦੇ ਉੱਤੇ ਡਬਲ ਟੈਪ ਕਰਕੇ ਚੱਲਦੇ ਪ੍ਰੋਗਰਾਮ ਨੂੰ ਲਾਈਕ ਜ਼ਰੂਰ ਕਰਨਾ, ਤਾਂ ਕਿ ਤੁਹਾਡੇ ਵੱਲੋਂ ਮਿਲੇ ਹੋਏ ਹੌਸਲੇ ਦੇ ਨਾਲ ਅਸੀਂ ਹੋਰ ਦੂਣ ਸਵਾਏ ਹੁੰਦੇ ਹਾਂ ਤੇ ਹੋਰ ਪ੍ਰੋਗਰਾਮ ਲੈ ਕੇ ਤੁਹਾਡੇ ਤੱਕ ਅਸੀਂ ਜਿਹੜੀਆਂ ਸਾਂਝਾਂ ਪਾਉਂਦੇ ਹਾਂ। ਸੋ ਇਸੇ ਤਰ੍ਹਾਂ ਗੱਲ ਕਰੀਏ, ਜਿਹੜਾ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਵਾਸਤੇ ਬਣਾਈ ਗਈ ਸੀ। ਬੇਸ਼ੱਕ ਉਹ ਸੱਤ ਮੈਂਬਰੀ ਕਰ ਦਿੱਤੀ ਗਈ ਸੀ ਬਾਅਦ ਚ, ਪਰ ਉਹਦੇ ਦੋ ਮੈਂਬਰ ਉਹ ਅਸਤੀਫਾ ਦੇ ਕੇ ਬਾਹਰ ਹੋ ਗਏ ਸੀ ਤੇ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਰਹਿ ਗਈ ਸੀ। ਤੇ ਉਹਦੇ ਵਿੱਚ ਉਸ ਪੰਜ ਮੈਂਬਰੀ ਕਮੇਟੀ ਨੇ ਜਿਹੜਾ ਹੁਣ ਆਪਣਾ ਜਿਹੜਾ ਅਕਾਲੀ ਦਲ ਦਾ ਨਵਾਂ ਪ੍ਰਧਾਨ ਚੁਣਨ ਵਾਸਤੇ ਉਹਨਾਂ ਨੇ ਦੁਬਾਰਾ ਜਿਹੜਾ ਆਪਣਾ ਅਜਲਾਸ ਆ ਜਿਹੜਾ ਉਹ ਕੱਲ੍ਹ 11 ਤਰੀਕ ਨੂੰ, 11 ਅਗਸਤ ਨੂੰ 11 ਵਜੇ ਤੈਅ ਕੀਤਾ ਹੋਇਆ। ਇਹਨਾਂ ਵੱਲੋਂ ਮੰਗ ਕੀਤੀ ਗਈ ਸੀ ਇਸ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਵੱਲੋਂ, ਤੇ ਉਹ ਨਾਰਾਜ਼ ਧੜਾ ਜਿਹੜਾ ਕਿ ਆਪਣੇ ਆਪ ਨੂੰ ਬਾਗੀ ਧੜਾ ਕਹਾਉਂਦਾ ਅਕਾਲੀ ਦਲ ਦਾ, ਕਿ ਸਾਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਿੱਤਾ ਜਾਵੇ, ਪਰ ਸ਼੍ਰੋਮਣੀ ਕਮੇਟੀ ਨੇ ਤੇਜਾ ਸਿੰਘ ਸਮੁੰਦਰੀ ਹਾਲ ਨਹੀਂ ਦਿੱਤਾ। ਤੇ ਇਸ ਕਰਕੇ ਉਸ ਤੋਂ ਬਾਅਦ ਜਿਹੜਾ ਹੁਣ ਤੇਜਾ ਸਿੰਘ ਸਮੁੰਦਰੀ ਹਾਲ ਨਾ ਦੇਣ ਕਰਕੇ ਜਿਹੜਾ ਉਹ ਇਹਨਾਂ ਨੇ ਫਿਰ ਦੁਬਾਰਾ ਇੱਕ ਹੋਰ ਆਪਣੇ ਭਾਈ ਗੁਰਦਾਸ ਹਾਲ ਦੀ ਜਿਹੜੀ ਆ ਉਹਨਾਂ ਨੂੰ ਰੱਖਿਆ ਸੀ ਕਿ ਤੁਸੀਂ ਉਹਦੇ ਵਿੱਚ ਵੀ ਆਪਣਾ ਤੁਸੀਂ ਕਰ ਸਕਦੇ ਹੋ ਪ੍ਰੋਗਰਾਮ। ਤੇ ਪਰ ਉਸ ਹਾਲ ਦੇ ਵਿੱਚ ਜਦੋਂ ਇਹ ਸਾਰਾ ਕੁਛ ਇਹਨਾਂ ਦੀ ਕਮੇਟੀ ਦਾ ਕਹਿਣਾ ਹੈ, ਉਹ ਦੇਖਣ ਗਏ ਉੱਥੇ ਪ੍ਰੋਗਰਾਮ ਪ੍ਰਬੰਧ ਕਰਨ ਵਾਸਤੇ, ਤਾਂ ਉੱਥੋਂ ਕਹਿੰਦੇ ਦਰਬਾਰ ਸਾਹਿਬ ਦੇ ਮੈਨੇਜਰ ਨੇ ਇਸ ਗੱਲ ਦੇ ਲਈ ਕਿਹਾ ਕਿ ਤੁਸੀਂ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਕਰ ਸਕਦੇ। ਸੋ ਕਹਿੰਦੇ ਜਦੋਂ ਅਸੀਂ ਇਸ ਬਾਰੇ ਪੁੱਛਿਆ ਕਿਉਂ ਨਹੀਂ ਕਰ ਸਕਦੇ, ਤਾਂ ਉਹ ਕਹਿੰਦੇ ਵੀ ਜਦੋਂ ਅਕਾਲੀ ਦਲ ਨੇ ਆਪਣਾ ਪ੍ਰਧਾਨ ਚੁਣਿਆ ਸੀ, ਉਹਨਾਂ ਨੇ ਵੀ ਜਿਹੜਾ ਵੀ ਉਹ ਆਪਣੇ ਪ੍ਰਕਾਸ਼ ਨਹੀਂ ਸੀ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਸੋ ਇਸ ਕਰਕੇ ਕਹਿੰਦੇ ਇਸ ਚੀਜ਼ ਦੀ ਇਜਾਜ਼ਤ ਨਹੀਂ ਮਿਲੇਗੀ ਤੁਹਾਨੂੰ। ਸੋ ਕੁੱਲ ਮਿਲਾ ਕੇ ਫਿਰ ਜਦੋਂ ਵਾਦ ਵਿਵਾਦ ਵੱਧਦਾ ਗਿਆ, ਸੋ ਇਹਨਾਂ ਨੇ ਆਪਣਾ ਉੱਥੋਂ ਪ੍ਰੋਗਰਾਮ ਬੁੱਢਾ ਦਲ ਦੀ ਛਾਉਣੀ ਦੇ ਵਿੱਚ ਜਾ ਕੇ ਆਪਣਾ ਤਬਦੀਲ ਕਰ ਲਿਆ। ਸੋ ਕੁੱਲ ਮਿਲਾ ਕੇ ਹੁਣ ਜਿਹੜਾ ਰਾਜਿੰਦਰ ਚਾਹਲ, ਸਵਾਗਤ ਤੁਹਾਡਾ, ਜੀ ਆਇਆਂ ਨੂੰ, ਪ੍ਰੋਗਰਾਮ ਨਾਲ ਜੁੜੇ ਹੋ, ਧੰਨਵਾਦ ਤੁਹਾਡਾ, ਪ੍ਰੋਗਰਾਮ ਨੂੰ ਦੇਖ ਰਹੇ ਹੋ, ਸੋ ਬਹੁਤ ਧੰਨਵਾਦ ਆ ਤੁਹਾਡਾ। ਸਾਡਾ ਆਪਣੇ ਸਾਰੇ ਪਰਿਵਾਰ ਹੈ ਸਾਡਾ ਜਿਹੜਾ ਉਹ ਪ੍ਰੋਗਰਾਮ ਨੂੰ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਨੇ ਸਾਡੇ, ਉਹ ਦੇਖ ਰਹੇ ਨੇ। ਤੇ ਬਾਈ ਜਗਜੀਤ ਸਿੰਘ ਢਿੱਲੋਂ ਅੰਮ੍ਰਿਤਸਰ ਤੋਂ, ਜਿਨ੍ਹਾਂ ਦਾ ਆਪਣਾ ਚੈਨਲ ਵੀ ਹੈ D2 TV, D2 TV ਉਹਨਾਂ ਦਾ ਆਪਣਾ ਜਿਹੜਾ ਚੈਨਲ ਹੈ, ਸੋ ਜਰੂਰ ਉਹਨੂੰ ਵੀ ਸਬਸਕ੍ਰਾਈਬ ਕਰਿਓ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਉਸ ਚੈਨਲ ਦੇ ਉੱਤੇ ਵੀ ਬਾਈ ਦੇ ਨਾਲ ਤੁਹਾਡੀਆਂ ਸਾਂਝਾਂ ਪਵਾਵਾਂਗੇ। ਬਹੁਤ ਟੈਲੈਂਟਡ ਸਾਡਾ ਸਾਥੀ ਹੈ ਬਾਈ ਜਗਜੀਤ ਸਿੰਘ ਢਿੱਲੋਂ, ਤੇ ਬਹੁਤ ਜਲਦ ਅਸੀਂ ਉਹਨਾਂ ਚੈਨਲਾਂ ਦੇ ਉੱਤੇ ਵੀ ਲਾਈਵ ਜਿਹੜਾ ਤੁਹਾਨੂੰ ਬਹੁਤ ਕੁਝ ਦਿਖਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਸੋ ਬਹੁਤ ਸਾਰੀਆਂ ਹੋਰ ਖਬਰਾਂ ਦਾ ਅਗਰ ਗੱਲ ਕਰੀਏ, ਇਹ ਅਕਾਲੀ ਦਲ ਨੂੰ ਜਿਹੜਾ ਕੱਲ੍ਹ ਨੂੰ ਨਵਾਂ ਪ੍ਰਧਾਨ ਜਿਹੜਾ ਮਿਲਣਾ ਨਵੇਂ ਅਕਾਲੀ ਦਲ ਨੂੰ, ਬੇਸ਼ੱਕ ਇਹ ਅਕਾਲੀ ਦਲ ਆਪਣੇ ਆਪ ਨੂੰ ਹੁਣ ਅਸਲੀ ਅਕਾਲੀ ਦਲ ਇਹ ਕਹਾ ਰਿਹਾ, ਪਰ ਜਿਹੜਾ ਵੀ ਅਕਾਲੀ ਦਲ ਆ ਉਹ ਹਰੇਕ ਹੀ ਆਪਣੇ ਆਪ ਨੂੰ ਅਸਲੀ ਕਹਾਉਂਦਾ। ਪਹਿਲਾਂ ਵੀ ਬਹੁਤ ਸਾਰੇ ਅਕਾਲੀ ਦਲ ਸਰਗਰਮ ਨੇ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਾਂ ਅਕਾਲੀ ਦਲ 1920 ਹੈ ਤੇ ਰਵੀ ਇੰਦਰ ਸਿੰਘ ਉਹਨਾਂ ਦਾ, ਤੇ ਜਾਂ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵੱਲੋਂ ਵੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਮ ਦੇ ਉੱਤੇ, ਪਹਿਲਾਂ ਉਹਨਾਂ ਦੀ ਵਾਰਸ ਪੰਜਾਬ ਦੇ ਜਥੇਬੰਦੀ ਸੀ, ਹੁਣ ਵਾਰਸ ਪੰਜਾਬ ਦੇ ਨਾਮ ਤੇ ਅਕਾਲੀ ਦਲ ਜਿਹੜਾ ਉਹਨਾਂ ਨੇ ਬਣਾਇਆ, ਇੱਕ ਉਹ ਵੀ ਅਕਾਲੀ ਦਲ ਹੈ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਵੀ ਆਪਣੇ ਵਾਲੇ ਅਕਾਲੀ ਦਲ ਨੂੰ ਅਸਲ ਅਕਾਲੀ ਦਲ ਮੰਨਦੇ ਨੇ। ਤੇ ਹੁਣ ਕੱਲ੍ਹ ਨੂੰ ਇਹ ਨਵਾਂ ਅਕਾਲੀ ਦਲ ਜਿਹੜਾ ਹੋਂਦ ਦੇ ਵਿੱਚ ਆ ਰਿਹਾ, ਇਹ ਵੀ ਆਪਣੇ ਆਪ ਨੂੰ ਅਸਲ ਅਕਾਲੀ ਦਲ ਮੰਨਦਾ। ਪਰ ਫੈਸਲਾ ਪੰਜਾਬੀਆਂ ਨੇ ਕਰਨਾ, ਸਿੱਖਾਂ ਨੇ ਕਰਨਾ ਕਿ ਪੰਜਾਬ ਦੀ ਸਿੱਖਾਂ ਦੀ ਅਸਲ ਨੁਮਾਇੰਦਗੀ ਕਿਹਨੂੰ ਦੇਣੀ ਹੈ ਤੇ ਕਿਸ ਕਰਕੇ ਦੇਣੀ ਹੈ, ਤੇ ਕਿਹੜੀਆਂ ਪੰਜਾਬ ਦੀਆਂ ਸਿੱਖਾਂ ਦੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਇਹਨਾਂ ਤੋਂ ਉਮੀਦ ਕਰਦੇ ਹੋ, ਤੇ ਅਤੀਤ ਦੇ ਵਿੱਚ ਜਿਹੜੀਆਂ ਵੱਡੇ ਲੀਡਰਾਂ ਨੇ ਗਲਤੀਆਂ ਕੀਤੀਆਂ ਨੇ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ। ਸੋ ਇਹ ਸਾਰਾ ਕੁਝ ਜਿਹੜਾ ਨਾਲ ਦੀ ਨਾਲ ਤੁਹਾਨੂੰ ਜਿਹੜਾ ਦੇਖਣ ਨੂੰ ਮਿਲੇਗਾ। ਸੋ ਸੁਖਜੀਤ ਸਿੰਘ, ਸਵਾਗਤ ਬਾਈ ਜੀ, ਪ੍ਰੋਗਰਾਮ ਨਾਲ ਜੁੜਨ ਦੇ ਲਈ ਤੁਹਾਡਾ ਧੰਨਵਾਦ ਤੁਹਾਡਾ ਸਾਰਿਆਂ ਦਾ। ਅਰਸ਼ਪ੍ਰੀਤ ਕੌਰ ਗਰੇਵਾਲ ਕੈਨੇਡਾ ਤੋਂ, ਸਵਾਗਤ ਜੀ, ਸਾਂਝ ਪਾਉਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸੋ ਜਿੰਨੇ ਵੀ ਸਾਡੇ ਨਾਲ ਸਾਡੇ ਜੁੜ ਰਹੇ ਨੇ, ਸਾਡੇ ਦਰਸ਼ਕ ਜੁੜ ਰਹੇ ਨੇ, ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਸ ਪਰਿਵਾਰ ਨੂੰ ਜਿੰਨਾ ਤੁਸੀਂ ਵੱਡਾ ਕਰੋਗੇ, ਆਪਾਂ ਤੁਹਾਨੂੰ ਪੰਜਾਬ ਦੀ ਅਸਲ ਤਸਵੀਰ, ਖਬਰਾਂ ਪੰਜਾਬ ਦੀਆਂ, ਜਿਹੜੀ ਭਾਸ਼ਾ ਆਪਾਂ ਆਮ ਬੋਲਦੇ ਹਾਂ, ਕੋਈ ਫਰਜ਼ੀ ਭਾਸ਼ਾ ਨਹੀਂ, ਆਮ ਭਾਸ਼ਾ ਦੇ ਵਿੱਚ ਤੁਹਾਡੇ ਤੱਕ ਪੰਜਾਬ ਦੀ ਅਸਲ ਤਸਵੀਰ ਲੈ ਕੇ ਆਵਾਂਗੇ। ਕੋਈ ਬਣਾ ਕੇ ਕੋਈ ਮਸਾਲੇਦਾਰ ਖਬਰਾਂ ਕਰਨ ਦੀ ਆਪਾਂ ਨੂੰ ਜ਼ਰੂਰਤ ਨਾ ਪਵੇ, ਪਰ ਉਹਦੇ ਲਈ ਤੁਹਾਡਾ ਸਾਥ ਬੇਹੱਦ ਜ਼ਰੂਰੀ ਹੈ। ਸੋ ਆਪਾਂ 10,000 ਸਬਸਕ੍ਰਾਈਬਰ ਦੇ ਬਹੁਤ ਨੇੜੇ ਪਹੁੰਚ ਚੁੱਕੇ ਹਾਂ। ਸੋ ਉਹਦੇ ਲਈ ਵੀ ਤੁਸੀਂ ਇੱਕ ਮੁਹਿੰਮ ਬਣਾ ਦਿਓ ਵੱਧ ਤੋਂ ਵੱਧ, ਔਰ ਜਿੰਨੇ ਵੀ ਸਾਡੇ ਦਰਸ਼ਕ ਸਾਡੇ ਅੱਜ ਜੁੜੇ ਨੇ ਉਹ ਵੀ ਇਸ ਚੈਨਲ ਨੂੰ ਲਾਈਵ ਕਰ ਲੈਣ ਔਰ ਇਹ ਵਾਅਦਾ ਕਰਨ ਕਿ ਅਸੀਂ ਆਪਣੇ ਵਰਗੇ ਹੋਰ ਤੁਹਾਡੀ ਸੋਚ ਵਰਗੇ ਜਿਹੜੇ ਹੋਰ ਦਰਸ਼ਕ ਨੇ ਉਹਨਾਂ ਨੂੰ ਇਸ ਚੈਨਲ ਦੇ ਨਾਲ ਜੋੜ ਕੇ ਲੈ ਕੇ ਆਉਣਾ। ਸੋ ਇਹ ਵਾਅਦਾ ਮੇਰਾ ਤੁਹਾਡੇ ਨਾਲ ਹੈ ਕਿ ਤੁਹਾਡੇ ਤੱਕ ਪੰਜਾਬ ਦੀ ਅਸਲ ਤਸਵੀਰ, ਅਸਲ ਕਹਾਣੀਆਂ ਤੁਹਾਡੇ ਤੱਕ ਲੈ ਕੇ ਆਵਾਂਗੇ। ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਬਹੁਤ ਸਾਰੇ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਹਾਂ, ਔਰ ਇਹ ਵੀ ਹੋ ਸਕਦਾ ਬਾਹਰ ਬੈਠੇ ਜਿਹੜੇ ਵਿਦੇਸ਼ੀ ਸਾਡੇ ਭੈਣ ਭਰਾ ਨੇ ਉਹਨਾਂ ਦੇ ਵਿੱਚੋਂ ਟੈਲੈਂਟ ਲੱਭ ਕੇ, ਕੋਈ ਬੱਚਿਆਂ ਦੇ ਵਿੱਚੋਂ ਕੋਈ ਟੈਲੈਂਟਡ ਅੱਛਾ ਬੱਚਾ ਲੱਭ ਕੇ ਉਹ ਵੀ ਇਸ ਚੈਨਲ ਦੇ ਉੱਤੇ ਅਸੀਂ ਲੈ ਕੇ ਆਈਏ, ਉਹ ਵੀ ਆਪਣਾ ਪ੍ਰੋਗਰਾਮ ਕਰਨਗੇ। ਤੇ ਇਸੇ ਤਰ੍ਹਾਂ ਕੁਝ ਖਬਰਾਂ ਦੇ, ਕੁਝ ਨੌਲੇਜ ਦੇ, ਕੁਝ ਹੋਰ ਤੁਹਾਡੇ ਨਾਲ ਗਾਉਣ ਵਜਾਉਣ ਦੇ ਹਰ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ। ਪਰ ਇਹ ਵਾਅਦਾ ਹੈ, ਤੁਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ, ਆਪਣੇ ਬੱਚਿਆਂ ਵਿੱਚ ਬੈਠ ਕੇ, ਆਪਣੇ ਧੀਆਂ ਪੁੱਤਾਂ ਵਿੱਚ ਬੈਠ ਕੇ ਉਹ ਸਾਡੇ ਪ੍ਰੋਗਰਾਮ ਦੇਖ ਸੁਣ ਸਕੋਗੇ। ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਂਗੇ, ਇਸ ਤਰ੍ਹਾਂ ਦੇ ਨਹੀਂ ਜਿਵੇਂ ਕੁਝ ਕਲਾਕਾਰਾਂ ਨੇ ਬਾਅਦ ਦੇ ਵਿੱਚ ਚਾਹੇ ਉਹ ਮਾਫੀ ਮੰਗੀ ਜਾਣ। ਹੁਣ ਕਰਨ ਔਜਲੇ ਦਾ ਇੱਕ ਗੀਤ ਆਇਆ ਸੀਗਾ, ਉਹਦੇ ਵਿੱਚ ਉਹਨੇ ਜਿਸ ਤਰ੍ਹਾਂ ਦਾ ਜੋ ਉਹਨੇ ਭਾਸ਼ਾ ਵਰਤੀ ਤੇ ਜਦੋਂ ਮਾਮਲਾ ਫਿਰ ਆਪਣੇ ਮਹਿਲਾ ਕਮਿਸ਼ਨ ਦੇ ਕੋਲੇ ਪਹੁੰਚਿਆ, ਮਹਿਲਾ ਕਮਿਸ਼ਨ ਨੇ ਡੀਜੀਪੀ ਪੰਜਾਬ ਨੂੰ ਕਿਹਾ ਕਿ ਇਸ ਕਲਾਕਾਰ ਦੇ ਉੱਤੇ ਕਾਰਵਾਈ ਕਰਕੇ ਤੇ ਸਾਨੂੰ ਰਿਪੋਰਟ ਭੇਜੀ ਜਾਵੇ, ਤੇ ਹਲੇ ਕੱਲ੍ਹ ਨੂੰ ਰਿਪੋਰਟ ਉਹਨਾਂ ਨੇ ਦੇਣੀ ਆ। ਉਸ ਤੋਂ ਪਹਿਲਾਂ ਹੀ ਇਸ ਕਲਾਕਾਰ ਨੇ ਹੁਣ ਗਾਣੇ ਦੇ ਬੋਲ ਬਦਲ ਲਏ ਦੱਸੇ ਜਾ ਰਹੇ ਨੇ। ਪਰ ਇਹ ਸਾਰਾ ਕੁਝ ਹੁੰਦਾ ਕਿਉਂ ਹੈ? ਇਹ ਤਾਂ ਹੁੰਦਾ ਜੇਕਰ ਅਸੀਂ ਸਾਡਾ ਕੰਨ ਰਸ ਜਿਹੜਾ ਅਸੀਂ ਮਾੜਾ ਸੁਣਨਾ ਦੇਖਣਾ ਚਾਹੁੰਦੇ ਹਾਂ ਤਾਂ ਇਹ ਲੋਕ ਸਾਨੂੰ ਦਿਖਾਉਂਦੇ ਸੁਣਾਉਂਦੇ ਨੇ। ਸੋ ਇਸ ਕਰਕੇ ਜ਼ਰੂਰ ਧਿਆਨ ਰੱਖਿਆ ਕਰੋ, ਚੰਗਾ ਦੇਖੋ, ਚੰਗਾ ਸੁਣੋ ਤੇ ਚੰਗਾ ਹੀ ਤੁਸੀਂ ਦੇਖੋ। ਸੁਖਵੀਰ, ਸੋ ਅੱਗੇ ਗੱਲ ਕਰਨ ਜੀ ਆਪਣੇ ਗੱਲ ਕਰਦੇ ਰਣਧੀਰ ਜੱਟ, ਸੋ ਕਹਿੰਦੇ ਸੁਖਵੀਰ ਬਣੇਗਾ ਤਾਂ ਸੁਖਚੈਨ ਸਿੰਘ। ਸੋ ਪ੍ਰਧਾਨ ਦੇਖਦੇ ਹਾਂ ਜੀ ਕੌਣ ਬਣਦਾ, ਸੁਖਵੀਰ ਬਣਦਾ ਜਾਂ ਕੌਣ ਬਣਦਾ। ਜਾਂ ਸੁਖਵੀਰ ਸਿੰਘ ਤਾਂ ਆਪਣੇ ਆਪ ਤਾਂ ਬਣੇ ਬਣਾਏ ਨੇ, ਸੋ ਉਹਨਾਂ ਨੂੰ ਪ੍ਰਧਾਨਗੀ ਤੋਂ ਤਾਂ ਕਿਸੇ ਨੇ ਹਲੇ ਲਾਹਿਆ ਹੀ ਨਹੀਂਗਾ। ਤੇ ਪਹਿਲਾਂ ਆਪੇ ਅਸਤੀਫਾ ਦਿੱਤਾ, ਆਪੇ ਦੁਬਾਰਾ ਫਿਰ ਪ੍ਰਧਾਨਗੀ ਲੈ ਲਈ। ਸੋ ਇੱਕ ਉਹ ਕਹਾਵਤ ਹੁੰਦੀ ਆ ਆਪਣੇ ਪੰਜਾਬੀਆਂ ਦੇ ਵਿੱਚ, ਆਪੇ ਮੈਂ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ। ਸੋ ਉਹ ਕਹਾਵਤਾਂ ਇਹਨਾਂ ਲੋਕਾਂ ਦੇ ਉੱਤੇ ਨਾ ਸਿਆਸਤਦਾਨਾਂ ਤੇ ਖਰੀਆਂ ਉਤਰਦੀਆਂ ਨੇ। ਅਤੀਤ ਦੇ ਵਿੱਚ ਠੀਕ ਹੈ ਇਹਨਾਂ ਨੇ ਚੰਗੇ ਕੰਮ ਕੀਤੇ ਹੋਣਗੇ, ਪਰ ਜਿੰਨੀ ਮਾੜੀ ਲਿਸਟ ਇਹਨਾਂ ਦੀ ਇਹਨਾਂ ਦੇ ਸਾਹਮਣੇ ਅਕਾਲ ਤਖਤ ਸਾਹਿਬ ਦੇ ਉੱਤੇ 2 ਦਸੰਬਰ ਦੇ ਉਸ ਸਿੰਘ ਸਾਹਿਬਾਨਾਂ ਦੇ ਇਕੱਠ ਦੇ ਵਿੱਚ ਰੱਖੀ ਗਈ, ਜਿਨ੍ਹਾਂ ਨੂੰ ਇਹਨਾਂ ਨੇ ਸਿਰ ਨਿਵਾ ਕੇ ਮੰਨਿਆ ਤੇ ਵੀ ਹਾਂ ਸਾਡੇ ਕੋਲੋਂ ਅਤੀਤ ਦੇ ਵਿੱਚ ਇਹ ਗਲਤੀਆਂ ਹੋਈਆਂ ਨੇ, ਤੇ ਉੱਥੇ ਗੱਲ ਮੁੱਕ ਗਈ ਸੀ। ਪੰਜਾਬੀਆਂ ਨੇ, ਸਿੱਖਾਂ ਨੇ ਵੀ ਇਸ ਗੱਲ ਨੂੰ ਮੰਨ ਲਿਆ ਸੀ ਕਿ ਠੀਕ ਆ, ਜੇਕਰ ਕੋਈ ਬੰਦਾ ਕਹਿੰਦੇ ਹੁੰਦੇ ਨੇ ਸਵੇਰ ਦਾ ਭੁੱਲਿਆ ਆਥਣ ਨੂੰ ਘਰੇ ਆ ਜਾਵੇ ਨਾ, ਉਹਨੂੰ ਭੁੱਲਿਆ ਨਾ ਜਾਣੋ। ਸੋ ਉਹ ਗੱਲ ਨੂੰ ਲੋਕਾਂ ਨੇ ਮੰਨ ਲਿਆ ਸੀ। ਪਰ ਐਸਾ ਪਤਾ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਿਹੜੇ ਉਹ ਸਲਾਹਕਾਰ ਸੀ ਜਿਨ੍ਹਾਂ ਨੇ ਸਲਾਹ ਦੇ ਦਿੱਤੀ ਵੀ ਤੁਸੀਂ ਕਿਉਂ ਮੰਨੀਆਂ ਜੀ ਇਹ ਸਾਰੀਆਂ ਗੱਲਾਂ। ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਮੁਕਤਸਰ ਪਹੁੰਚਦੇ ਪਹੁੰਚਦੇ ਉਹਨਾਂ ਨੇ ਸਾਰੀਆਂ ਗੱਲਾਂ ਤੋਂ ਯੂ ਟਰਨ ਲਿਆ ਤੇ ਫਿਰ ਜਿਸ ਤਰ੍ਹਾਂ ਜਥੇਦਾਰ ਸਾਹਿਬਾਨ ਦੇ ਖਿਲਾਫ ਜਾਂ ਹੋਰ ਕੁਛ ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਵਰਤੀ ਗਈ ਉਹਨਾਂ ਵੱਲੋਂ, ਉਹ ਕਾਫੀ ਇਤਰਾਜ਼ਯੋਗ ਸੀ। ਸੋ ਕੁੱਲ ਮਿਲਾ ਕੇ ਉਸ ਤੋਂ ਬਾਅਦ ਜਿਹੜੇ ਖਿਲਾਰੇ ਪਏ ਨੇ ਉਹ ਨਹੀਂ ਸੀ ਪੈਣੇ ਚਾਹੀਦੇ। ਸੋ ਉਹ ਕਿਉਂ ਪਏ ਨੇ? ਉਹਦਾ ਕਾਰਨ ਇਹੀ ਹੈ ਕਿ ਇਹਨਾਂ ਲੋਕਾਂ ਨੇ ਜਿਹੜਾ ਆਪਣਾ ਸਿਰਫ ਆਪਣੇ ਆਪ ਨੂੰ ਸਰਵਉੱਚ ਮੰਨ ਲਿਆ। ਸੋ ਹੁਣ ਬਹੁਤ ਸਾਰੇ ਅਕਾਲੀ ਦਲ ਦੇ ਜਿਹੜੇ ਬੁਲਾਰੇ ਨੇ, ਜਿਹੜੇ ਦੋ ਚਾਰ ਇਹਨਾਂ ਕੋਲ ਹੈਗੇ ਨੇ, ਚਾਹੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਜਾਂ ਕੁਝ ਹੋਰ ਨੇ, ਉਹ ਸਿਰਫ ਆਪਣੀ ਗੱਲ ਨੂੰ ਹੀ ਸਹੀ ਤੇ ਸੱਚੀ ਸਾਬਤ ਕਰਨ ਦੇ ਉੱਤੇ ਲੱਗੇ ਹੋਏ ਨੇ, ਜਦ ਕਿ ਜੋ ਕੁਝ ਡੈਮੇਜ ਹੋਇਆ ਉਹਨੂੰ ਬਿਲਕੁਲ ਨਜ਼ਰਅੰਦਾਜ਼ ਕੀਤਾ ਜਾ ਰਿਹਾ ਅਕਾਲੀ ਦਲ ਦੇ ਜਿਹੜੇ ਇਹਨਾਂ ਆਗੂਆਂ ਵੱਲੋਂ। ਸੋ ਕੁੱਲ ਮਿਲਾ ਕੇ ਪੰਜਾਬੀਆਂ ਨੂੰ ਆਪਣੀ ਖੇਤਰੀ ਪਾਰਟੀ ਦੇ ਉੱਤੇ, ਆਪਣੀ ਇਸ ਸਿੱਖਾਂ ਦੀ ਨੁਮਾਇੰਦਾ ਜਮਾਤ ਦੇ ਉੱਤੇ ਬਹੁਤ ਸਾਰੀਆਂ ਉਮੀਦਾਂ ਸੀ, ਹੈ ਵੀ ਨੇ। ਜੇਕਰ ਇਹ ਫਿਰ ਦੁਬਾਰਾ ਖਰੇ ਉਤਰਦੇ ਨੇ, ਹੁਣ ਜਿੱਦਾਂ ਵਾਰਸ ਪੰਜਾਬ ਦੇ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਇਆ 2027 ਦੀਆਂ ਇਲੈਕਸ਼ਨਾਂ ਦੇ ਵਿੱਚ, ਉਹ ਵੀ ਸਾਹਮਣੇ ਆਉਣਗੇ। ਤੇ ਇਸੇ ਤਰ੍ਹਾਂ ਹੁਣ ਆਹ ਜਿਹੜਾ ਨਵਾਂ ਅਕਾਲੀ ਦਲ ਬਣਿਆ ਤੇ ਇਹ ਵੀ ਆਪਣੇ ਆਪ ਨੂੰ ਜਿਹੜਾ ਹੁਣ ਦੁਬਾਰਾ ਸਿਆਸਤ ਦੇ ਵਿੱਚ ਲੈ ਕੇ ਆਊਗਾ। ਔਰ ਇੱਥੇ ਇਸ ਅਕਾਲੀ ਦਲ ਨੇ ਵੀ ਆਉਣਾ ਤੇ ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੈ, ਮਾਨ ਦਾ ਅਕਾਲੀ ਦਲ ਹੈ, ਆਪਣੇ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ, ਸੋ ਹੋਰ ਰਵੀ ਇੰਦਰ ਸਿੰਘ ਉਹਨਾਂ ਦਾ ਜਿਹੜਾ ਉਹ ਇਲੈਕਸ਼ਨਾਂ ਦੇ ਟਾਈਮ ਤੇ ਜ਼ਿਆਦਾ ਸਰਗਰਮੀਆਂ ਦਿਖਾਉਂਦੇ ਨੇ ਇਹ। ਸੋ ਉਹ ਸਾਰੇ ਹੋਰ ਵੀ ਇੱਕ ਦੋ ਅਕਾਲੀ ਦਲ ਨੇ, ਇੱਕ ਅਕਾਲੀ ਦਲ ਸੁਤੰਤਰ ਵੀ ਹੈ, ਸੋ ਉਹ ਵੀ ਹੈਗਾ ਜੀ ਅਕਾਲੀ ਦਲ। ਤੇ ਬਹੁਤ ਸਾਰਾ ਅੱਗੇ ਅਕਾਲੀ ਦਲ ਬਰਨਾਲਾ ਹੁੰਦਾ ਸੀ, ਅਕਾਲੀ ਦਲ ਲੌਂਗੋਵਾਲ ਹੁੰਦਾ ਸੀ, ਅਕਾਲੀ ਦਲ ਬਾਬਾ ਹੁੰਦਾ ਸੀ, ਮੈਂ ਕਹਿੰਦਾ ਇੰਨੇ ਕੁ ਅਕਾਲੀ ਦਲ ਸੀ। ਅਕਾਲੀ ਦਲ ਕੈਪਟਨ ਵੀ ਹੁੰਦਾ ਸੀ, ਕੈਪਟਨ ਅਮਰਿੰਦਰ ਸਿੰਘ ਦਾ ਵੀ ਆਪਣਾ ਅਕਾਲੀ ਦਲ ਹੁੰਦਾ ਸੀ। ਸੋ ਕੁੱਲ ਮਿਲਾ ਕੇ ਬੇਸ਼ੱਕ ਅਕਾਲੀ ਦਲ ਘਟੇ ਨੇ, ਪਰ ਅਕਾਲੀ ਦਲ ਜਿੱਥੇ ਅਕਾਲੀ ਦਲਾਂ ਦੀ ਗਿਣਤੀ ਘਟੀ ਹੈ, ਉੱਥੇ ਅਕਾਲੀ ਦਲ ਨੂੰ ਚਾਹੁਣ ਵਾਲਿਆਂ ਦੀ ਵੀ ਗਿਣਤੀ ਘਟੀ ਹੈ। ਅਕਾਲੀ ਦਲ ਬੇਸ਼ੱਕ ਇੱਕ ਹੋਵੇ, ਨੁਮਾਇੰਦਾ ਜਮਾਤ ਹੋਵੇ, ਸਾਰੇ ਸਿਰ ਜੋੜ ਕੇ ਬੈਠਣ, ਪੰਜਾਬ ਦੇ ਸਿੱਖਾਂ ਦੇ ਅਸਲ ਮਸਲੇ ਕੀ ਨੇ ਉਹਨਾਂ ਨੂੰ ਵਿਚਾਰਨ ਤੇ ਉਹਨਾਂ ਦੇ ਉੱਤੇ ਗੱਲਬਾਤ ਕਰਨ, ਜਿੱਥੇ ਉਹ ਕੇਂਦਰ ਤੱਕ ਚੁੱਕਣੇ ਵਾਲੇ ਨੇ, ਪੰਜਾਬ ਸਟੇਟ ਤੱਕ ਉਹ ਮਸਲੇ ਹੱਲ ਹੋਣ ਵਾਲੇ ਨੇ, ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਗੱਲ ਕਰਦੇ ਇਹ ਨਜ਼ਰ ਆਉਣ, ਨਾ ਹੀ ਕਿ ਆਪਸ ਦੇ ਵਿੱਚ ਲੜਦੇ ਨਜ਼ਰ ਆਉਣ। ਹੁਣ ਦੇਖਦੇ ਹਾਂ ਜਿੰਨੇ ਅਕਾਲੀ ਦਲ ਬਣੇ ਨੇ ਇਹਨਾਂ ਦੇ ਵਿੱਚੋਂ ਪ੍ਰਮਾਣਿਤ ਅਕਾਲੀ ਦਲ, ਸਰਬ ਪ੍ਰਮਾਣਿਤ ਅਕਾਲੀ ਦਲ ਕਿਹੜਾ ਆਉਂਦਾ, ਸਮਾਂ ਦੱਸੇਗਾ। ਸੋ ਕੱਲ੍ਹ ਨੂੰ ਨਜ਼ਰਾਂ ਸਭ ਦੀਆਂ ਟਿਕੀਆਂ ਹੋਈਆਂ ਨੇ। ਅਕਾਲੀ ਦਲ ਜਿਹੜਾ ਨਵਾਂ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਜਿਹੜੀ ਕਮੇਟੀ ਬਣੀ ਸੀ, ਉਹਨੇ ਜਿਹੜੀ ਇਹ ਭਰਤੀ ਕੀਤੀ ਹੈ, ਉਸ ਭਰਤੀ ਤੋਂ ਬਾਅਦ ਜਿਹੜਾ ਅਕਾਲੀ ਦਲ ਬਣ ਰਿਹਾ ਉਹਦੀ ਕੱਲ੍ਹ ਨੂੰ ਪ੍ਰਧਾਨਗੀ ਦੀ ਚੋਣ 11 ਵਜੇ ਹੈ। ਸੋ ਇਹ ਜਿਹੜੀ ਹੁਣ ਚੋਣ ਹੋਣ ਜਾ ਰਹੀ ਹੈ, ਇਹਦੇ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਜਿਹੜੇ ਕਿ ਸਾਬਕ ਜਥੇਦਾਰ, ਕਾਰਜਕਾਰੀ ਜਥੇਦਾਰ ਰਹੇ ਨੇ ਅਕਾਲ ਤਖਤ ਦੇ ਤੇ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਨੇ, ਉਹਨਾਂ ਦਾ ਨਾਮ ਸਭ ਤੋਂ ਉੱਪਰ ਪ੍ਰਧਾਨਗੀ ਲਈ ਚੱਲ ਰਿਹਾ। ਤੇ ਬੀਬੀ ਸਤਵੰਤ ਕੌਰ ਜਿਹੜੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੀ ਬੇਟੀ ਹੈ, ਉਹਨਾਂ ਦਾ ਨਾਮ ਵੀ ਇਸ ਨਾਮ ਇਹਦੇ ਵਿੱਚ ਲਿਆ ਜਾ ਰਿਹਾ। ਪਰ ਹੁਣ ਸ਼ਾਮ ਤੱਕ ਮੈਨੂੰ ਲੱਗ ਰਿਹਾ ਸਿਰਫ ਇੱਕੋ ਹੀ ਨਾਮ ਜਿਹੜਾ ਉਹ ਮੂਹਰੇ ਆ ਗਿਆ। ਬਾਕੀ ਇਹ ਵੀ ਕਿਹਾ ਜਾ ਰਿਹਾ ਕਿ ਡੈਮੋਕ੍ਰੇਸੀ ਤਰੀਕੇ ਦੇ ਨਾਲ ਜਿਹੜਾ ਪ੍ਰਧਾਨ ਚੁਣਿਆ ਜਾਣਾ। ਸੋ ਹੁਣ ਦੇਖਦੇ ਹਾਂ, ਹੋਰ ਵੀ ਹੋ ਸਕਦਾ ਕੱਲ੍ਹ ਨੂੰ ਕੋਈ ਨਾਮ ਅੱਗੇ ਆਵੇ, ਪਰ ਜ਼ਿਆਦਾਤਰ ਸੰਭਾਵਨਾਵਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀਆਂ ਨਜ਼ਰ ਆ ਰਹੀਆਂ ਨੇ। ਉਹ ਨਵੇਂ ਅਕਾਲੀ ਦਲ ਦੀ ਪ੍ਰਧਾਨਗੀ ਕਰਦੇ ਤੁਹਾਨੂੰ ਨਜ਼ਰ ਆ ਸਕਦੇ ਨੇ। 500 ਦੇ ਕਰੀਬ ਡੈਲੀਗੇਟ ਜਿਹੜੇ ਚੁਣੇ ਗਏ ਨੇ, ਉਹਨਾਂ ਨੇ ਕੱਲ੍ਹ ਨਵੇਂ ਪ੍ਰਧਾਨ ਦੀ ਚੋਣ ਕਰਨੀ ਆ। ਸੋ ਹੁਣ ਦੇਖਦੇ ਹਾਂ ਕਿਸ ਤਰ੍ਹਾਂ ਦਾ ਉਹ ਚੋਣ ਹੁੰਦੀ ਆ, ਕਿਸ ਤਰ੍ਹਾਂ ਦਾ ਉਹ ਅਕਾਲੀ ਦਲ ਹੋਏਗਾ, ਕਿਉਂਕਿ ਜਿੰਨੀ ਦੇਰ ਤੱਕ ਚੀਜ਼ ਭਾਈ ਬਣ ਕੇ ਸਾਹਮਣੇ ਨਹੀਂ ਆ ਜਾਂਦੀ, ਉਨੀ ਦੇਰ ਤੱਕ ਨਾ ਤਾਂ ਉਹਨੂੰ ਚੰਗਾ ਕਹਿ ਸਕਦੇ ਹਾਂ, ਨਾ ਮਾੜਾ ਕਹਿ ਸਕਦੇ ਹਾਂ। ਸ਼ੁਭ ਕਾਮਨਾਵਾਂ ਕਹਿ ਸਕਦੇ ਹਾਂ ਜਿਹੜੇ ਚੁਣ ਰਹੇ ਨੇ, ਪਰ ਇਸ ਤਰ੍ਹਾਂ ਦਾ ਆਗੂ ਚੁਣਿਓ ਜਿਹੜਾ ਪੰਜਾਬ ਲਈ, ਕੌਮ ਲਈ ਕੋਈ ਚੰਗੇ ਸੰਦੇਸ਼ ਲੈ ਕੇ ਆਵੇ। ਸੋ ਕੁੱਲ ਮਿਲਾ ਕੇ ਜਿੰਨੇ ਵੀ ਤੁਸੀਂ ਦਰਸ਼ਕ ਸਰੋਤੇ ਸਾਡੇ ਨਾਲ ਜੁੜ ਰਹੇ ਹੋ, ਸਭ ਦਾ ਧੰਨਵਾਦ। ਸੋ ਜੁੜਿਆ ਕਰੋ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਔਰ ਦੂਜਾ ਸਬਸਕ੍ਰਾਈਬ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨਹੀਂ ਕਰਿਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ। ਦਿਨ ਦੇ ਵਿੱਚ 2 ਟਾਈਮ ਆਪਾਂ ਲਾਈਵ ਲੈ ਕੇ ਆਉਂਦੇ ਹਾਂ, ਤੁਹਾਡੇ ਲਈ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ। ਜੈ ਕਿਸਾਨ ਕਹਿੰਦਾ ਜੇ ਕਿਸਾਨਾਂ ਦਾ ਸਹੀ ਕੇਸ ਕੰਮ ਕਰੇਗਾ ਉਹਨੂੰ ਬਣਾਓ ਕਹਿੰਦੇ ਪ੍ਰਧਾਨ, ਜਿਹੜਾ ਕਿਸਾਨਾਂ ਦਾ ਸਹੀ ਕੰਮ ਕਰੇਗਾ ਉਹਨੂੰ ਪ੍ਰਧਾਨ ਬਣਾਇਆ ਜਾਵੇ। ਸੋ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਕਮੈਂਟ ਸਾਡੇ ਦਰਸ਼ਕ ਜਿਹੜੇ ਉਹ ਕਰ ਰਹੇ ਨੇ, ਚੰਗੀ ਗੱਲ ਹੈ ਬਿਲਕੁਲ, ਕਿਉਂਕਿ ਮੇਨ ਬੇਸ ਸਾਡਾ ਬਾਈ ਜੀ ਜਿਹੜਾ ਪੰਜਾਬ ਦਾ ਨਾ, ਉਹ ਕਿਸਾਨੀ ਤੇ ਮਜ਼ਦੂਰੀ ਆ। ਅੱਜ ਅਸੀਂ ਜੋ ਮਰਜ਼ੀ ਕਰੀਏ, ਠੀਕ ਹੈ, ਬਿਜ਼ਨਸਮੈਨ ਬਹੁਤ ਨੇ ਤੇ ਹੋਰ ਕੰਮਾਂ ਕਾਰਾਂ ਦੇ ਵਿੱਚ ਲੋਕ ਡਰਾਈਵਰ ਨੇ, ਹੋਰ ਕੰਨੇ ਧਿੱਤੇ ਆਪਣੇ ਕਿੱਤੇ ਬਹੁਤ ਲੋਕ ਕਰ ਰਹੇ ਨੇ, ਪਰ ਮੇਨ ਕਿੱਤਾ ਪੰਜਾਬ ਦਾ, ਜਿਹਦੇ ਕਰਕੇ ਪੰਜਾਬ ਦੀ ਹੋਂਦ ਆ ਜਾਂ ਪੰਜਾਬ ਜਾਣਿਆ ਜਾਂਦਾ, ਉਹ ਆ ਸਾਡੀ ਖੇਤੀਬਾੜੀ ਆ। ਤੇ ਖੇਤੀ ਦੇ ਨਾਲ ਜੁੜਿਆ ਹੋਇਆ 80% ਵਰਗ ਜਿਹੜਾ ਪੰਜਾਬ ਦਾ ਨਾ, ਉਹ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਉਹ ਖੇਤੀ ਨਾਲ ਜੁੜਿਆ ਹੋਇਆ। ਸੋ ਇਸ ਕਰਕੇ ਜੇ ਅੱਜ ਜ਼ਮੀਨਾਂ ਇਸ ਤਰ੍ਹਾਂ ਖੁੱਸਦੀਆਂ ਆ, ਸਰਕਾਰਾਂ ਜ਼ਮੀਨਾਂ ਲੈ ਲੈਂਦੀਆਂ ਨੇ, ਆ ਜਿਹੜੀ ਇੰਨੇ ਮੰਨ ਲਓ 65 ਲੱਖ ਏਕੜ ਜਿਹੜੀ ਆ ਉਪਜਾਊ ਜ਼ਮੀਨ ਪੰਜਾਬ ਦੀ ਅਗਰ ਚਲੀ ਜਾਂਦੀ ਹੈ, ਇਹਦੇ ਨਾਲ ਜਿੱਥੇ ਪੰਜਾਬ ਦੀ ਉਪਜਾਊ ਜ਼ਮੀਨ ਜਾਣੀ ਹੈ, ਉੱਥੇ ਕਿਸਾਨੀ ਨੇ ਵੀ ਬੇਰੁਜ਼ਗਾਰ ਹੋਣਾ, ਮਜ਼ਦੂਰ ਜਿਹੜੇ ਪਹਿਲਾਂ ਆਪਣੇ ਨੇੜੇ ਮਜ਼ਦੂਰੀ ਕਰਦੇ ਨੇ ਉਹਨਾਂ ਨੇ ਬੇਘਰ ਹੋ ਜਾਣਾ, ਸਾਰਿਆਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਣਾ। ਸੋ ਇਹਨਾਂ ਦੇ ਮੁੜ ਵਸੇਵੇ ਲਈ, ਰੀਹੈਬਿਲੀਟੇਸ਼ਨ ਵਾਸਤੇ ਸਰਕਾਰ ਦੀ ਕੀ ਪਾਲਿਸੀ ਹੈ, ਇਹ ਅਦਾਲਤ ਨੇ ਵੀ ਪੁੱਛਿਆ ਸਰਕਾਰ ਕੋਲੋਂ ਕਿ ਉਹਦੇ ਬਾਰੇ ਤੁਸੀਂ ਕੀ ਬਣਾਈ ਹੈ ਪਾਲਿਸੀ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਕਿਉਂ, ਕਿਹਨੇ, ਕਿਵੇਂ, ਕਦੋਂ ਬਣੀ ਹੈ ਇਹ ਪਾਲਿਸੀ, ਇਹਦੇ ਪਿੱਛੇ ਮਕਸਦ ਕੀ ਹੈ? ਸਰਕਾਰ ਦੇ ਉੱਤੇ ਉਂਗਲਾਂ ਉੱਠ ਰਹੀਆਂ ਨੇ, ਕਹਿੰਦੇ ਇਹ ਪਾਲਿਸੀ ਬਣਾਉਣ ਵਿੱਚ ਪੰਜਾਬ ਸਰਕਾਰ ਦਾ ਯੋਗਦਾਨ ਨਹੀਂਗਾ, ਦਿੱਲੀਓਂ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਕਹਿੰਦੇ ਉਹਨੇ ਇਹ ਸਾਰਾ ਕੁਝ ਕੀਤਾ। ਸੋ ਇਹ ਸਾਰਾ ਕੁਝ ਕਲੀਅਰ ਕਰਨਾ ਚਾਹੀਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਜਿਹੜਾ ਕੁਛ ਇਹ ਇਲਜ਼ਾਮ ਲੱਗ ਰਹੇ ਨੇ, ਇਹਨਾਂ ਦੇ ਪਿੱਛੇ ਕੀ ਸੱਚਾਈ ਹੈ। ਔਰ ਦੂਸਰਾ, ਜੇਕਰ ਪੰਜਾਬ ਸਰਕਾਰ ਦੇ ਵਜ਼ੀਰ ਜਿੱਦਾਂ ਸ਼ੁਰੂਆਤ ਦੇ ਵਿੱਚ ਲੋਕਾਂ ਨੂੰ ਫਾਇਦੇ ਨਫੇ ਦੱਸਦੇ ਸੀ ਇਸ ਪਾਲਿਸੀ ਦੇ, ਸੋ ਹੁਣ ਵੀ ਉਹ ਅਗਰ ਜਾਣ ਜਿੱਥੇ ਲੋਕ ਬੁਲਾਉਣ ਤਾਂ ਉਹ ਜਾ ਕੇ ਲੋਕਾਂ ਨੂੰ ਸਮਝਾਉਣ, ਲੋਕਾਂ ਨਾਲ ਸੰਵਾਦ ਰਚਾਉਣ। ਜੇਕਰ ਵਾਕਈ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਤਾਂ ਲੋਕ ਇਹਦੇ ਨਾਲ ਆਪਣੇ ਆਪ ਜੁੜਨਗੇ। ਸੋ ਕੁੱਲ ਮਿਲਾ ਕੇ ਜਿਹੜਾ ਆ, ਜਿੰਨੀ ਦੇਰ ਕਿਸਾਨੀ ਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਜਾਂਦਾ, ਕਲਾਵੇ ਦੇ ਵਿੱਚ ਨਹੀਂ ਲਿਆ ਜਾਂਦਾ, ਉਨੀ ਦੇਰ ਤੱਕ ਪੰਜਾਬ ਦੇ ਵਿੱਚ ਇਸ ਪਾਲਿਸੀ ਨੂੰ ਲਾਗੂ ਕਰਨਾ ਬਹੁਤ ਮੁਸ਼ਕਲ ਰਹੂਗਾ, ਕਿਉਂਕਿ ਮੈਂ ਜਿੱਦਾਂ ਕਿਹਾ ਕਿ ਬਹੁਤ ਵੱਡਾ ਹਿੱਸਾ ਜਿਹੜਾ ਕਿਸਾਨੀ ਦਾ ਹੈ ਤੇ ਮਜ਼ਦੂਰਾਂ ਦਾ, ਉਹ ਇਹਨਾਂ ਖੇਤੀ ਉਹਦੇ ਨਾਲ ਜੁੜਿਆ ਹੋਇਆ। ਸੋ ਕੁੱਲ ਮਿਲਾ ਕੇ ਇਹ ਸਾਰਾ ਸਿਲਸਿਲਾ ਜਿਹੜਾ ਲਗਾਤਾਰ ਜਿਹੜਾ ਚੱਲ ਰਿਹਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਡਬਲ ਟੈਪ ਕਰਕੇ ਇਸ ਪ੍ਰੋਗਰਾਮ ਨੂੰ ਲਾਈਕ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਵੀ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਆਪਣੇ ਸੋਹਣੇ ਵਤਨ ਪੰਜਾਬ ਨੂੰ ਤੇ ਸੋਹਣੇ ਵਤਨ ਪੰਜਾਬ ਤੋਂ ਆ ਰਹੀਆਂ ਇਹਨਾਂ ਆਵਾਜ਼ਾਂ ਨੂੰ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸੇ ਤਰ੍ਹਾਂ ਦੇ ਮਿਆਰੀ ਪ੍ਰੋਗਰਾਮ, ਇਸੇ ਤਰ੍ਹਾਂ ਤੁਹਾਡੀ ਧਰਤੀ ਨਾਲ ਜੁੜੇ ਹੋਏ ਪ੍ਰੋਗਰਾਮ ਤੁਹਾਡੇ ਤੱਕ ਲੈ ਕੇ ਆਈਏ, ਤਾਂ ਉਹਦੇ ਲਈ ਤੁਹਾਡਾ ਸਾਥ ਬੇਹੱਦ ਜ਼ਰੂਰੀ ਹੈ। ਜਿੱਥੇ ਆਪਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਚੈਨਲ ਜਿਹੜਾ ਕੋਈ ਕੁਝ ਵੀ ਨਹੀਂ ਕਰਦੇ, ਸਿਰਫ ਮੈਸੇਜ ਪੜ੍ਹਦੇ ਨੇ ਬੈਠ ਕੇ, ਸਿਰਫ ਉਹ ਬਸ ਉਹ ਬੈਠੇ ਚੁੱਪ ਕਰੇ ਰਹਿੰਦੇ ਨੇ, ਕਈ ਮੈਂ ਲਾਈਵ ਦੇਖਿਆ। ਸੋ ਮੁਬਾਰਕ ਹਰ ਇੱਕ ਨੂੰ ਆਪੋ ਆਪਣਾ ਕੰਮ, ਪਰ ਉਹਨਾਂ ਲੋਕਾਂ ਦੀਆਂ ਲਾਈਵ ਦੇ ਵਿੱਚ ਜਾ ਕੇ ਦੇਖੋ, ਚੈਟ ਦੀ ਲਾਈਨ ਲੱਗੀ ਪਈ ਹੁੰਦੀ ਹੈ ਤੇ ਲੋਕ ਧੜਾ ਧੜ ਉਹਨਾਂ ਨਾਲ ਜੁੜਦੇ ਨੇ। ਸੋ ਚੰਗੇ ਲੋਕ ਚੰਗੇ ਪਲੇਟਫਾਰਮਾਂ ਤੇ ਜੁੜੋ, ਚਾਹੇ ਇਸ ਪਲੇਟਫਾਰਮ ਤੇ ਜਿੱਥੇ ਵੀ ਤੁਹਾਨੂੰ ਲੱਗਦਾ ਪੰਜਾਬ ਦੀ ਸਾਡੇ ਕੋਈ ਸਾਡੇ ਆਪਣੇ ਵਿਰਸੇ ਦੀ ਗੱਲ ਕਰਦਾ, ਸਾਡੇ ਬੱਚਿਆਂ ਨੂੰ ਸਿੱਧੇ ਰਾਹ ਪਾਉਣ ਦੀ ਕੋਈ ਗੱਲ ਕਰਦਾ, ਕੋਈ ਚੈਨਲ ਚੱਲ ਰਿਹਾ, ਚਾਹੇ ਉਹ ਧਾਰਮਿਕ ਹੈ, ਚਾਹੇ ਉਹ ਸਮਾਜਿਕ ਹੈ, ਚਾਹੇ ਉਹ ਹੋਰ ਵੀ ਕਿਸੇ ਵੀ ਵਿਸ਼ੇ ਦੇ ਨਾਲ ਜੁੜਿਆ ਹੋਇਆ, ਤੁਹਾਨੂੰ ਲੱਗੇ ਕਿ ਤੁਹਾਡੇ ਬੱਚਿਆਂ ਲਈ, ਤੁਹਾਡੇ ਬੱਚਿਆਂ ਦੇ ਫਿਊਚਰ ਦੀ ਗੱਲ ਕਰਦਾ, ਤਾਂ ਉਹਨੂੰ ਜ਼ਰੂਰ ਅਪਣਾਓ ਉਹਨਾਂ ਚੀਜ਼ਾਂ ਨੂੰ, ਤਾਂ ਕਿ ਜਿਹੜੇ ਲੋਕ ਚੰਗਾ ਕੰਮ ਕਰਦੇ ਨੇ ਉਹਨਾਂ ਨੂੰ ਵੀ ਲੱਗੇ ਕਿ ਇੱਥੇ ਚੰਗਿਆਂ ਦੀ ਕਦਰ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ ਹੈ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਤੁਸੀਂ ਅੱਜ ਆਏ ਹੋ, ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਤਾਂ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਸਾਡੀਆਂ ਆਉਣ ਜਦੋਂ ਵੀ ਅਸੀਂ ਪ੍ਰੋਗਰਾਮ ਲਾਈਵ ਕਰੀਏ। ਸੋ ਕੁੱਲ ਮਿਲਾ ਕੇ ਪੰਜਾਬ ਦੀਆਂ ਹੋਰ ਖਬਰਾਂ ਲੈ ਕੇ ਕੱਲ ਤੁਹਾਡੇ ਨਾਲ ਫਿਰ ਹਾਜ਼ਰੀ ਪਾਵਾਂਗੇ। ਕੋਈ ਹੋਰ ਸਾਂਝ ਸੁਨੇਹਾ ਕੋਈ ਤੁਹਾਡੇ ਮਨ 'ਚ ਹੋਵੇ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਨੂੰ ਛੱਡਿਓ। ਤੁਸੀਂ ਕਿਸ ਤਰ੍ਹਾਂ ਦੇ ਹੋਰ ਪ੍ਰੋਗਰਾਮ Media Apna Punjab ਦੇ ਉੱਤੇ ਦੇਖਣਾ ਚਾਹੁੰਦੇ ਹੋ ਤੇ ਉਹਦੇ ਬਾਰੇ ਵੀ ਜ਼ਰੂਰ ਸਾਡੇ ਨਾਲ ਸਾਂਝਾਂ ਪਾਇਓ। ਸੋ ਅੱਜ ਲਵਾਂਗੇ ਆਪਾਂ ਹੁਣ ਇਜਾਜ਼ਤ ਲਈਏ ਸਰੋਤਿਆਂ ਕੋਲੋਂ, ਦਰਸ਼ਕਾਂ ਕੋਲੋਂ, ਕਿਉਂਕਿ ਹੁਣ ਸਮਾਂ ਕਾਫੀ ਹੋ ਗਿਆ। ਸੋ ਫਿਰ ਉਸੇ ਵਾਅਦੇ ਨਾਲ ਕਿ ਅਸੀਂ ਆਪਣੇ ਵੱਲੋਂ ਅਸਲ ਤਸਵੀਰ ਲੈ ਕੇ ਪੰਜਾਬ ਦੀ ਆਵਾਂਗੇ, ਪੰਜਾਬੀਆਂ ਦੇ ਨਾਲ ਜੋ ਕੁਝ, ਸਿੱਖਾਂ ਦੇ ਜੋ ਮਸਲੇ ਨੇ, ਉਹ ਤੁਹਾਡੇ ਤੱਕ ਸਹੀ ਤਸਵੀਰ ਲੈ ਕੇ ਆਵਾਂਗੇ। ਸਾਥ ਤੁਹਾਡੇ ਦੀ ਸਾਨੂੰ ਬੇਹੱਦ ਲੋੜ ਹੈ। ਸੋ ਇੰਨੀਆਂ ਕੁ ਗੱਲਾਂ ਬਾਤਾਂ ਅੱਜ ਕਰਾਂਗੇ ਤੇ ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਵੱਧ ਘੱਟ ਕਿਹਾ ਗਿਆ ਹੋਵੇ ਉਹਦੇ ਲਈ ਮਾਫੀ। ਹੁਣ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਦਿਓ ਇਜਾਜ਼ਤ। ਭਰਿਆ ਮੇਲਾ ਛੱਡ ਕੇ ਜਾਣ ਨੂੰ ਜੀ ਤਾਂ ਨਹੀਂ ਕਰਦਾ, ਪਰ ਇਹ ਆ ਵੀ ਸਮੇਂ ਦੀ ਬੰਦਸ਼ ਦੇ ਵਿੱਚ ਰਹਿੰਦੇ ਆ, ਇਸ ਬਾਣੀ ਨੂੰ ਆਪਾਂ ਨੂੰ ਇੱਥੇ ਹੀ ਵਿਰਾਮ ਦੇਣਾ ਪੈਣਾ ਹੈ। ਰੱਬ ਰਾਖਾ, ਕੱਲ ਮਿਲਣ ਦੇ ਵਾਅਦੇ ਦੇ ਨਾਲ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।